ਸਤਿਗੁਰ ਨੂੰ ਸਭ ਕੋ ਵੇਖਦਾ ਜੇਤਾ ਜਗਤ ਸੰਸਾਰ, ਡਿਠੈ ਮੁਕਤ ਨ ਹੋਵਈ ਜਿਚਰ ਸ਼ਬਦ ਨਾ ਕਰੇ ਵਿਚਾਰ। ਪੀਟੀਸੀ ਵੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ ਤੁਹਾਡੇ ਆਪਣੇ ਪ੍ਰੋਗਰਾਮ ਸਾਂਝ ਵਿਚਾਰਾਂ ਦੇ ਵਿੱਚ। ਗੁਰੂ ਕੀ ਪਿਆਰੀ ਸਾਧ ਸੰਗਤ ਜੀ, ਅੱਜ ਜਿਹੜਾ ਵਿਸ਼ਾ ਤੁਹਾਡੇ ਰੂਬਰੂ ਕਰਨ ਜਾ ਰਹੇ ਹਾਂ, ਜਦੋਂ ਅਸੀਂ ਗੁਰੂ ਘਰ ਜਾਂਦੇ ਹਾਂ ਤੇ ਗੁਰੂ ਘਰ ਦੇ ਵਿੱਚੋਂ ਜੋ ਮੈਟਰ ਸਾਨੂੰ ਮਿਲਦਾ ਹੈ, ਭਾਵੇਂ ਉਹ kirtan ਰੂਪ ਦੇ ਵਿੱਚ ਹੋਵੇ, ਕਥਾ ਰੂਪ ਦੇ ਵਿੱਚ ਹੋਵੇ ਜਾਂ ਵਿਖਿਆਨ ਰੂਪ ਦੇ ਵਿੱਚ ਹੋਵੇ, ਗੁਰਬਾਣੀ ਦੀ ਵੀ ਗੱਲ ਚੱਲ ਰਹੀ ਹੈ, ਇਤਿਹਾਸ ਦੀ ਵੀ ਗੱਲ ਚੱਲ ਰਹੀ ਹੈ। ਸਿੱਖ ਧਰਮ ਦੇ ਪ੍ਰਚਾਰ ਤੇ ਪ੍ਰਸਾਰ ਵਿੱਚ ਗੁਰਬਾਣੀ ਅਤੇ ਇਤਿਹਾਸ ਦਾ ਆਪਸੀ ਸੁਮੇਲ ਕਿਸ ਤਰ੍ਹਾਂ ਦਾ ਹੈ, ਕਿਵੇਂ ਦਾ ਹੋਣਾ ਚਾਹੀਦਾ ਹੈ ਤੇ ਕਿਵੇਂ ਦਾ ਅਸੀਂ ਆਪਣੀ ਜ਼ਿੰਦਗੀ ਦੇ ਵਿੱਚ ਗੁਰਬਾਣੀ ਤੇ ਇਤਿਹਾਸ ਨੂੰ ਗ੍ਰਹਿਣ ਕਰਨਾ ਹੈ। ਜੀ ਹਾਂ, ਇਸ ਪੂਰੇ ਵਿਸ਼ੇ ਬਾਰੇ ਤੁਹਾਡੇ ਰੂਬਰੂ ਕਰਨ ਲਈ ਪੰਥ ਦੀਆਂ ਬੜੀਆਂ ਪਿਆਰੀ ਸ਼ਖਸੀਅਤਾਂ, ਸਾਡੇ ਅਤੀ ਸਤਿਕਾਰਯੋਗ ਸਿੱਖ ਵਿਦਵਾਨ ਭਾਈ ਅਮਰਿੰਦਰ ਸਿੰਘ ਜੀ ਪੱਟੀ ਅਤੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਯੂਨੀਵਰਸਿਟੀ ਤੋਂ ਸਰਦਾਰ ਹਰਪ੍ਰੀਤ ਸਿੰਘ ਜੀ ਨਾਜ਼, ਤੁਹਾਡਾ ਸਵਾਗਤ ਜੀ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ
ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਕੀ ਫਤਿਹ।
ਸਭ ਤੋਂ ਪਹਿਲੇ ਮੈਂ ਪੱਟੀ ਸਾਹਿਬ ਤੁਹਾਡੇ ਵੱਲ ਆਵਾਂਗਾ। ਤੁਸੀਂ ਲੰਬੇ ਸਮੇਂ ਤੋਂ ਸੰਗਤ ਦੇ ਵਿੱਚ ਵਿਚਰ ਰਹੇ ਹੋ, ਗੁਰਬਾਣੀ ਦੀ ਵੀ ਗੱਲ ਹੁੰਦੀ ਹੈ, ਇਤਿਹਾਸ ਦੀ ਵੀ ਗੱਲ ਹੁੰਦੀ ਹੈ, ਦੋਨੇ ਪੱਖ ਕਿਵੇਂ ਲੈ ਕੇ ਚੱਲਦੇ ਹੋ? ਕਿਉਂਕਿ ਗੁਰਬਾਣੀ ਦੇ ਨਾਲ ਇਤਿਹਾਸ ਨੂੰ ਸੁਮੇਲ ਕਰਕੇ ਚੱਲਣਾ ਜਾਂ ਇਤਿਹਾਸਕ ਨੂੰ ਗੁਰਬਾਣੀ ਨਾਲ, ਦੋਨੇ ਪੱਖ ਸੰਗਤ 'ਚ ਰੱਖਣੇ ਪੈਂਦੇ ਨੇ। ਜਿੱਥੇ ਗੁਰਬਾਣੀ ਦੇ ਪ੍ਰਮਾਣ ਵੀ ਦੇ ਰਹੇ ਹਾਂ, ਗੁਰਬਾਣੀ ਦੇ ਸ਼ਬਦਾਂ ਦੀ ਵਿਆਖਿਆ ਵੀ ਕਰ ਰਹੇ, ਸਾਨੂੰ ਤੇ ਇਤਿਹਾਸਕ ਪ੍ਰਸੰਗ ਵੀ ਸੁਣਾਉਣੇ ਪੈਂਦੇ ਨੇ।
ਦੇਖੋ ਜੀ, ਸਭ ਤੋਂ ਪਹਿਲਾਂ ਤਾਂ ਇਹ ਹੈ ਕਿ ਗੁਰਬਾਣੀ ਦੇ ਵਿੱਚ ਬਹੁਤ ਸਾਰੇ ਐਸੇ ਸ਼ਬਦ ਨੇ ਜੋ ਇਤਿਹਾਸ ਦੇ ਨਾਲ ਸਾਂਝ ਰੱਖਦੇ ਆ।
ਜੀ।
ਜਿਵੇਂ ਅਸੀਂ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਆਮਦ ਦੇਖਦੇ ਹਾਂ ਕਿ ਉਹ ਐਮਨਾਬਾਦ ਜਾਂਦੇ ਆ, ਉਹ ਇੱਕ ਇਤਿਹਾਸਿਕ ਪੱਖ ਹੈ ਔਰ ਖਾਸ ਕਰਕੇ ਉਹਨਾਂ ਸ਼ਬਦਾਂ ਨੂੰ ਅਸੀਂ ਬਾਬਰ ਬਾਣੀ ਦੇ ਨਾਲ ਜਿਹੜਾ ਵਾ ਉਹ ਸੰਬੋਧਨ ਕਰਦੇ ਹਾਂ।
ਬਿਲਕੁਲ। ਸੰਬੋਧਨ ਕਰਦੇ ਆ।
ਹਾਲਾਂਕਿ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਕਿਤੇ ਕੋਈ ਸਿਰਲੇਖ ਨਹੀਂ ਹੈ ਕਿ ਬਾਬਰ ਬਾਣੀ ਹੈ, ਨਹੀਂ ਨਹੀਂ ਤਤਕਰੇ 'ਚ ਨਹੀਂ, ਪਰ ਉਹਨਾਂ ਸ਼ਬਦਾਂ ਨੂੰ ਜਿਹੜਾ ਹੈ ਉਹ ਉਸ ਵੇਲੇ ਦੇ ਇਤਿਹਾਸਿਕ ਪੱਖ ਦੇ ਨਾਲ ਜੋੜਿਆ ਜਾਂਦਾ ਕਿ ਇਹ ਇਹਨਾਂ ਦਾ ਸੰਬੰਧ ਬਾਬਰ ਦੀ ਉਸ ਆਮਦ ਦੇ ਨਾਲ ਆ ਕਿ ਪਾਪ ਕੀ ਪਾਪ ਕੀ ਜੀ ਜੀ
ਕਿਤੇ ਤਤਕਰੇ ਵਿੱਚ ਨਹੀਂ ਬਾਬਰ ਬਾਣੀ ਦਾ। ਜਿਹੜਾ ਤੁਸੀਂ ਸ਼ਬਦ ਵਰਤਿਆ ਬਾਬਰ ਬਾਣੀ, ਉਹ ਇਤਿਹਾਸਕ ਪਰਿਪੇਖ ਵਿੱਚੋਂ ਆਇਆ,
ਨਹੀਂ, ਅਸੀਂ ਇਹ ਦੇਖਦੇ ਹਾਂ ਕਿ ਇਤਿਹਾਸ ਦੇ ਨਾਲ ਸੰਬੰਧ ਹੋਣ ਕਰਕੇ ਜਿਹੜਾ ਸੀ ਸਾਡੇ ਵਿਦਵਾਨਾਂ ਵੱਲੋਂ ਜਾਂ ਪਰੰਪਰਾਵਾਂ ਦੇ ਵਿੱਚ ਇਹ ਸ਼ਬਦ ਜਿਹੜਾ ਸੀ ਉਹ ਚੱਲਦਾ ਆ ਰਿਹਾ, ਪ੍ਰਚਲਿਤ ਹੋਇਆ।
ਪ੍ਰਚਲਿਤ ਹੋ ਗਿਆ ਜੀ।
ਹੁਣ ਜਿਹੜਾ ਸ਼ਬਦ ਦੇ ਵਿੱਚ ਉਹ ਕਹਿੰਦੇ ਪਏ ਨੇ ਧੰਨ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਮਹਾਰਾਜ ਕਿ ਪਾਪ ਕੀ ਜੰਜ ਲੈ ਕਾਬਲੋਂ ਧਾਇਆ, ਇਹ ਇਹ ਇਤਿਹਾਸਿਕ ਪ੍ਰਮਾਣਤਾ ਹੈ।
ਜੋਰੀ ਮੰਗੇ ਦਾਨ। ਓਕੇ
ਗੁਰੂ ਨਾਨਕ ਦੇਵ ਮਹਾਰਾਜ ਤੁਲੰਬੇ ਜਾਂਦੇ ਨੇ, ਸੱਜਣ ਦੇ ਕੋਲ ਗਏ।
ਜੀ।
ਹਾਲਾਂਕਿ ਉਹ ਸ਼ਬਦ ਜਿਹੜਾ ਹੈ, ਵੈਸੇ ਸ਼ਬਦ ਜਿਹੜਾ ਹੈ ਉਹ ਤ੍ਰੈਕਾਲਦਰਸ਼ੀ ਆ, ਕਿਤੇ ਸਮੇਂ ਵੀ ਕਿਸੇ ਵਾਸਤੇ ਵੀ ਵਰਤਿਆ ਜਾ ਜਾ ਸਕਦਾ ਹੈ। ਜਿਵੇਂ ਪ੍ਰਥਾਏ ਸਾਖੀ ਮਹਾਂਪੁਰਖ ਬੋਲਦੇ ਸਾਂਝੀ ਸਕਲ ਜਹਾਨੇ, ਪ੍ਰਥਾਏ ਕਿਸੇ ਦੇ ਵੇਲੇ ਵੀ ਉਚਾਰਨ ਕੀਤਾ ਗਿਆ, ਪਰ ਉਹ ਇੱਕ ਵੇਲੇ ਦਾ ਇਤਿਹਾਸਿਕ ਸਰੋਤ ਬਣਦਾ ਹੈ, ਇਤਿਹਾਸਿਕ ਮਹਾਨਤਾ ਰੱਖਦਾ ਹੈ।
ਕਬੋਲ ਦੇ
ਅਤੇ ਦੂਸਰੇ ਪਾਸੇ ਉਹ ਜਿਹੜਾ ਸ਼ਬਦ ਹੈ ਜਾਂ ਉਹ ਉਸ ਵੇਲੇ ਦਾ ਬਿਰਤਾਂਤ ਹੈ, ਉਹ ਅਗਲੇ ਸਮੇਂ ਦੇ ਵਿੱਚ ਸੇਧ ਦੇਣ ਵਾਸਤੇ ਸਹਾਈ ਹੁੰਦਾ ਹੈ।
ਜੀ।
ਸੋ ਗੁਰਬਾਣੀ ਦੇ ਵਿੱਚ ਬਹੁਤ ਸਾਰੇ ਸ਼ਬਦ ਐਸੇ ਨੇ ਜਿਨ੍ਹਾਂ ਨੂੰ ਅਸੀਂ ਇਤਿਹਾਸ ਦੇ ਨਾਲ ਜੋੜ ਕੇ ਦੇਖਦੇ ਹਾਂ। ਦੂਸਰੀ ਗੱਲ ਇਹ ਆ ਕਿ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਆਪਣੇ ਆਪ ਦੇ ਵਿੱਚ ਉਹਨਾਂ ਦਾ ਹਰ ਇੱਕ ਅੱਖਰ, ਹਰ ਇੱਕ ਸ਼ਬਦ, ਹਰ ਇੱਕ ਪੰਕਤੀ ਜਿਹੜੀ ਹੈ ਉਹ ਸੰਪੂਰਨ ਆ। ਪਰ ਇਤਿਹਾਸ ਤੇ ਗੁਰਬਾਣੀ ਜਿਹੜੇ ਨੇ ਉਹ ਇਵੇਂ ਨੇ ਕਿ ਜਿਵੇਂ ਇੱਕ ਪੰਖੀ ਦੇ ਦੋ ਪੰਖ ਹੋਣ ਤੇ ਉਹ ਉਡਾਰੀ ਤਾਂ ਭਰ ਸਕਦਾ ਹੈ।
ਕੀ ਬਾਤ ਹੈ, ਬਹੁਤ ਖੂਬ।
ਇੱਕ ਗੱਲ ਅਸੀਂ ਦੇਖਾਂਗੇ ਕਿ ਦੇਖੋ ਬਾਣੀ ਨੂੰ ਬਹੁਤ ਪਿਆਰ ਨਾਲ ਪੜ੍ਹਿਆ ਜਾ ਰਿਹਾ ਹੈ। ਵਿਦਵਾਨ ਇੱਕ ਸੱਜਣ ਨੇ ਗੱਲ ਕੀਤੀ, ਉਹ ਕਹਿਣ ਲੱਗੇ ਕਿ ਕੁਝ ਬਾਣੀਆਂ ਜਿਹੜੀਆਂ ਨੇ ਇਹ ਉਹਨਾਂ ਨੂੰ ਅਸੀਂ ਕਹਿੰਦੇ ਨਿੱਤ ਬਾਣੀ, ਇੱਕ ਨੂੰ ਕਹਿੰਦੇ ਨਿਮਿਤ ਬਾਣੀ, ਇੱਕ ਨੂੰ ਕਹਿੰਦੇ ਸੁਹਿਤ ਬਾਣੀ। ਕਿ ਨਿੱਤ ਬਾਣੀ ਦੇ ਵਿੱਚ ਨਿਤਨੇਮ ਦੀਆਂ ਬਾਣੀਆਂ, ਨਿਮਿਤ ਬਾਣੀ ਦੇ ਵਿੱਚ ਜੇਕਰ ਮਰਗ ਹੈ ਤਾਂ ਅਲਾਹਣੀ ਜਾਂ ਸੱਦ, ਜੇ ਆਨੰਦ ਕਾਰਜ ਹੈ ਤੇ ਚਾਰ ਲਾਵਾਂ। ਸੁਹਿਤ ਬਾਣੀ ਦੇ ਵਿੱਚ ਉਹਨਾਂ ਨੇ ਗੱਲ ਕੀਤੀ ਕਿ ਸੁਖਮਨੀ ਸਾਹਿਬ ਦੀ ਬਾਣੀ ਜਿਹੜੀ ਹੈ, ਹਾਲਾਂਕਿ ਕਿਤੇ ਇਹ ਹੁਕਮ ਨਹੀਂ ਕਿ ਇਹਨੂੰ ਤੁਸੀਂ ਨਿੱਤ ਪੜ੍ਹੋ। ਹੁਣ ਬਾਣੀ ਬਹੁਤ ਪੜ੍ਹੀ ਜਾ ਰਹੀ ਆ, ਪਰ ਬਾਣੀ ਪੜ੍ਹਨ ਵਾਲਿਆਂ ਦੇ ਘਰ ਦੇ ਵਿੱਚ ਸਿੱਖੀ ਜਾਂ ਸਿੱਖੀ ਦੇ ਨਾਲ ਸੰਬੰਧਿਤ ਜਾਂ ਰਹਿਤ ਮਰਿਆਦਾ ਜਾਂ ਇੱਦਾਂ ਦੇਖ ਸਕਦੇ ਹਾਂ ਕਿ ਸਹਿਜਧਾਰੀ ਸਿੱਖਾਂ ਦੇ ਵਿੱਚ ਹੀ ਸੁਖਮਨੀ ਸਾਹਿਬ ਦਾ ਪਾਠ ਕੀਤਾ ਜਾਂਦਾ, ਮੁਬਾਰਕ ਕਿ ਚਲੋ ਕਰੋ।
ਬਿਲਕੁਲ।
ਪਰ ਇਕੱਲਾ ਬਾਣੀ ਜੇਕਰ ਕੋਈ ਪੜ੍ਹਦਾ ਪਿਆ ਹੈ ਤੇ ਬਾਣੀ ਪੜ੍ਹਨ ਵਾਲਾ ਜਿਹੜਾ ਹੈ ਉਹ ਇਤਿਹਾਸ ਦੇ ਪੱਖ ਤੋਂ ਨਾ ਵਾਕਫ ਹੈ ਤੇ ਉਹ ਸਿੱਖੀ ਦੇ ਨਾਲ ਨਹੀਂ ਜੁੜੇਗਾ। ਬਾਣੀ ਜ਼ਰੂਰ ਪੜ੍ਹੇਗਾ, ਗੁਰਦੁਆਰੇ ਵੀ ਜਾਵੇਗਾ। ਸੋ ਇਹ ਸ਼ਰਧਾ ਹੈ ਬਾਣੀ ਪੜ੍ਹਨ ਦੇ ਉੱਪਰ ਕਿ ਇਹ ਪੜ੍ਹਨ ਦੇ ਨਾਲ ਸਾਨੂੰ ਸੁੱਖ ਮਿਲਦੇ ਨੇ ਜਾਂ ਸ਼ਰਧਾ ਅਕੀਦਤ ਰੱਖ ਕੇ ਪੜ੍ਹੀ ਜਾ ਰਹੀ ਹੈ।
ਕੇਵਲ ਸ਼ਰਧਾ ਭਾਵਨਾ ਵਿੱਚ ਹੈ ਕਿ
ਪਰ ਜਿਹੜਾ ਪੱਖ ਸਿੱਖੀ ਦੇ ਵਿੱਚ ਜਿੰਨੇ ਮਜ਼ਬੂਤੀ ਲਿਆਉਣੀ ਸੀ, ਜਿਹਦੇ ਕਰਕੇ ਅਸੀਂ ਚਲੋ ਪੁਰਾਣੇ ਸਰੋਤ ਅਸੀਂ ਦੇਖਦੇ ਹਾਂ, ਇਤਿਹਾਸ ਦੇ ਵਿੱਚ ਕਈ ਸਾਖੀਆਂ ਮਿਲਦੀਆਂ ਨੇ। ਛੋਟੇ ਸਾਹਿਬਜ਼ਾਦਿਆਂ ਦੀ ਅਸੀਂ ਗੱਲ ਕਰਦੇ ਹਾਂ ਕਿ ਠੰਡੇ ਬੁਰਜ ਦੇ ਵਿੱਚ ਨੇ, ਸਵੇਰੇ ਉਹਨਾਂ ਦੀ ਪੇਸ਼ੀ ਹੋ ਚੁੱਕੀ ਇੱਕ, ਸ਼ਾਮ ਨੂੰ ਮਾਤਾ ਜੀ ਦੇ ਕੋਲ ਆਉਂਦੇ ਨੇ ਔਰ ਸਾਰਾ ਉਹਨਾਂ ਨੇ ਬਿਰਤਾਂਤ ਦੱਸਿਆ ਕਿ ਦਾਦੀ ਜੀ ਅੱਜ ਸਾਨੂੰ ਵਜ਼ੀਰ ਖਾਨ ਨੇ ਆਹ ਗੱਲਾਂ ਕਹੀਆਂ ਕਿ ਆਹ ਪਿਤਾ ਜੀ ਤੁਹਾਡੇ ਸ਼ਹੀਦ ਹੋ ਚੁੱਕੇ, ਮਾਰੇ ਜਾ ਚੁੱਕੇ ਨੇ, ਅਨੰਦਪੁਰ ਸਾਹਿਬ ਉੱਜੜ ਚੁੱਕਿਆ, ਸਾਰੀ ਗੱਲਾਂ ਉਹਨਾਂ ਦੱਸੀਆਂ। ਮਾਤਾ ਜੀ ਕੀ ਕਰਦੇ ਨੇ ਉੱਥੇ? ਮਾਤਾ ਜੀ ਕਹਿੰਦੇ ਨੇ ਦੇਖੋ ਪੁੱਤਰ, ਤੁਹਾਡੇ ਦਾਦਾ ਜੀ ਕਿਸੇ ਦੂਸਰੇ ਦਾ ਧਰਮ ਬਚਾਉਂਦੇ ਪਏ ਨੇ। ਇਹ ਇਹ ਇੱਕ ਇਤਿਹਾਸਿਕ ਪੱਖ ਸੀ, ਇੱਥੇ ਗੁਰਬਾਣੀ ਨਹੀਂ ਆ।
ਬਿਲਕੁਲ ਜੀ।
ਉੱਥੇ ਇਹ ਨਹੀਂ ਕਿ ਉੱਥੇ ਕਿਹਾ ਗਿਆ ਕਿ ਤੁਸੀਂ ਜਪਜੀ ਸਾਹਿਬ ਪੜ੍ਹੋ, ਕੋਈ ਗੱਲ ਨਹੀਂ, ਕੱਲ੍ਹ ਨੂੰ ਜੋ ਹੋਏਗਾ ਵੇਖੀ ਜਾਵੇਗੀ। ਉੱਥੇ ਉਹ ਕਹਿੰਦੇ ਪਏ ਨੇ, ਇਤਿਹਾਸ ਦੇ ਪੱਖ ਦੀ ਗੱਲ ਕੀਤੀ ਕਿ ਨਾਲ ਤਿੰਨ ਸਿੰਘ ਜਾਂਦੇ ਨੇ, ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਜੀ, ਧੰਨ ਗੁਰੂ ਤੇਗ ਬਹਾਦਰ ਮਹਾਰਾਜ ਦਿੱਲੀ ਗਏ। ਕਿ ਉੱਥੇ ਇਹੀ ਗੱਲ ਆਖੀ ਜਾਂਦੀ ਆ ਕਿ ਤੁਹਾਡੇ ਦਾਦਾ ਜੀ ਨੇ ਕਿਸੇ ਦੂਸਰੇ ਦਾ ਧਰਮ ਬਚਾਇਆ ਹੈ।
ਇਤਿਹਾਸਕ ਹਵਾਲੇ ਦਿੱਤੇ ਗਏ ਠੰਡੇ ਬੁਰਜ ਦੇ ਵਿੱਚ।
ਹਾਂ ਬਿਲਕੁਲ ਬਿਲਕੁਲ ਬਿਲਕੁਲ। ਦੇਖੋ ਉੱਥੇ ਇਕੱਲਾ ਬਾਣੀ ਦੀ ਚਲੋ ਪ੍ਰੋੜਤਾ ਹੈ, ਬਾਣੀ ਉਹਨਾਂ ਦੇ ਅੰਦਰ ਹੈ, ਪਰ ਉਹਨੂੰ ਕਮਾਉਣਾ ਕਿਵੇਂ ਆ, ਉਸ ਦ੍ਰਿੜਤਾ ਨੂੰ ਕਾਇਮ ਕਿਵੇਂ ਰੱਖਣਾ ਹੈ, ਜਾਂ ਉਸ ਕਚਹਿਰੀ ਦੇ ਵਿੱਚ ਉਹ ਦੋ ਜੈਕਾਰੇ ਗੂੰਜਣੇ ਕਿਵੇਂ ਸੀ, ਇਹ ਸਾਰਾ ਕੁਝ ਇਤਿਹਾਸ ਦਾ ਪੱਖ ਆ।
ਬਿਲਕੁਲ
ਜੇ ਇਤਿਹਾਸ ਦਾ ਪੱਖ ਨਾ ਹੁੰਦਾ ਤੇ ਹੋ ਸਕਦਾ ਕਿ ਅੱਜ ਇਤਿਹਾਸ ਨਾ ਬਣਦਾ ਕਿ ਲੱਖਾਂ ਜਾਣੇ ਲੱਗ ਜਾ ਕੇ ਉੱਥੇ ਜੈਕਾਰੇ ਬੁਲਾਉਂਦੇ।
ਬਿਲਕੁਲ ਤੁਹਾਡੀ ਗੱਲ ਸਹੀ ਹੈ, ਕਿਤੇ ਨਾ ਕਿਤੇ ਦੋਨੇ ਪੱਖ ਨਾਲ ਲੈ ਕੇ ਚੱਲਾਂਗੇ, ਸਾਡੇ ਕੋਲ ਹਵਾਲੇ ਵੀ ਇਹੀ ਮਿਲਦੇ ਨੇ।
ਬਿਲਕੁਲ ਬਿਲਕੁਲ ਜੀ, ਬਿਲਕੁਲ ਜੀ,
ਨਾਜ਼ ਸਾਹਿਬ, ਤੁਸੀਂ ਵੀ ਲੰਬੇ ਸਮੇਂ ਤੋਂ ਇਤਿਹਾਸਕ ਸਰੋਤਾਂ ਦਾ ਅਧਿਐਨ ਕੀਤਾ ਹੈ, ਬਕਾਇਦਾ ਜੋ ਤੁਸੀਂ ਚਿੱਤਰਕਾਰੀਆਂ ਦੇ ਰਾਹੀਂ ਇਤਿਹਾਸ ਨੂੰ ਪੇਸ਼ ਕਰਨ ਦਾ ਯਤਨ ਕੀਤਾ ਹੈ। ਕਿਤੇ ਸਾਨੂੰ ਇਤਿਹਾਸਕ ਸਰੋਤ ਵਿੱਚ ਇਹ ਵੀ ਮਿਲਦਾ ਹੈ ਕਿ ਬਾਣੀ ਨੂੰ ਆਧਾਰ ਬਣਾ ਕੇ ਜਾਂ ਬਾਣੀ ਦੇ ਸਿਧਾਂਤਾਂ ਨੂੰ ਆਧਾਰ ਬਣਾ ਕੇ ਇਤਿਹਾਸ ਸਿਰਜਿਆ ਜਾਂਦਾ ਹੈ, ਕਿਉਂਕਿ ਪਕੜ ਤਾਂ ਗੁਰਬਾਣੀ ਪਏਗੀ ਸਾਨੂੰ।
ਬਿਲਕੁਲ ਜੀ, ਪਰ ਇੱਕ ਮੈਂ ਹੋਰ ਪੱਖ ਪੇਸ਼ ਕਰਨਾ ਚਾਹੂੰਗਾ ਜੀ, ਜਿਹੜਾ ਵੀ ਇਤਿਹਾਸ ਦੇ ਨਾਲ ਨਾਲ ਗੁਰਬਾਣੀ 'ਚ ਮਿਥਿਹਾਸ ਵੀ, ਮਿਥਿਹਾਸਿਕ ਹਵਾਲੇ ਵੀ ਆਪਾਂ ਛੱਡ ਕੇ ਨਹੀਂ ਚੱਲ ਸਕਦੇ।
ਜੀ।
ਬਿਲਕੁਲ।
ਇਤਿਹਾਸ ਤਾਂ ਛੱਡਣਾ ਹੀ ਜ਼ਰੂਰ ਰਿਹਾ ਜੀ, ਮਿਥਿਹਾਸਿਕ ਹਵਾਲੇ ਵੀ ਇੰਨੇ ਆ ਜੀ, ਉਹਨਾਂ ਨੂੰ ਵੀ ਆਪਾਂ ਛੱਡ ਨਹੀਂ ਸਕਦੇ, ਕਿਉਂਕਿ ਗੁਰਬਾਣੀ 'ਚ ਅਨੇਕਾਂ ਉਦਾਹਰਨਾਂ ਭਗਤ ਪ੍ਰਹਿਲਾਦ ਦੀ, ਜਨਕ ਦੀ, ਹੋਰ ਅਨੇਕਾਂ ਉਦਾਹਰਨਾਂ ਨੇ, ਉਹਨਾਂ ਨੂੰ ਆਪਾਂ ਮਿਥਿਹਾਸ ਮੰਨਦੇ ਹਾਂ, ਉਹ ਮਿਥਿਹਾਸ ਵੀ ਨਹੀਂ ਆਪਾਂ ਛੱਡ ਸਕਦੇ, ਇਤਿਹਾਸ ਤਾਂ ਛੱਡਣਾ ਦੂਰ ਦੀ ਗੱਲ ਰਹੀ ਜੀ।
ਹੂੰ
ਇੱਕ ਗੱਲ ਤੁਸੀਂ ਇੱਥੇ ਸ਼ਬਦ ਵਰਤਿਆ ਮਿਥਿਹਾਸ, ਪਰੰਤੂ ਇਤਿਹਾਸ ਵੀ ਉਹੀ ਪ੍ਰਮਾਣਿਤ ਹੋਵੇਗਾ ਜਿਹੜਾ ਗੁਰਬਾਣੀ ਦੀ ਕਸਵੱਟੀ ਤੇ ਪੂਰਾ ਉਤਰੇਗਾ। ਜਿਹੜਾ ਗੁਰਬਾਣੀ ਦੀ ਕਸਵੱਟੀ ਤੇ ਪੂਰਾ ਨਹੀਂ ਉਤਰਿਆ ਉਹ ਮਿਥਿਹਾਸ ਹੈ, ਪਰੰਤੂ ਉਦਾਹਰਨਾਂ ਦਿੱਤੀਆਂ ਗਈਆਂ ਨੇ, ਉਹਨਾਂ ਦੀ ਗੱਲ ਵੀ ਸਾਡੀ ਗੁਰਬਾਣੀ ਦੀ ਗੁਰਸਟੇਜਾਂ ਤੋਂ ਕੀਤੀ ਜਾਂਦੀ ਹੈ। ਫਿਰ ਕਿਤੇ ਨਾ ਕਿਤੇ ਐਵੇਂ ਲੱਗਦਾ ਹੈ ਕਿ ਗੁਰਬਾਣੀ ਨੂੰ ਵੱਡਾ ਕਰਨ ਵਾਸਤੇ, ਗੁਰਬਾਣੀ ਹੈ ਆਪਣੇ ਆਪ ਵਿੱਚ ਵੱਡਾਪਨ, ਕਿਤੇ ਨਾ ਕਿਤੇ ਇਤਿਹਾਸਕ ਪੱਖ ਇੰਨਾ ਵੱਡਾ ਹੋ ਜਾਂਦਾ ਸਾਨੂੰ ਗੁਰਬਾਣੀ ਦੀ ਪ੍ਰੌੜਤਾ ਖਤਮ ਹੋ ਜਾਂਦੀ ਹੈ, ਸ਼ਬਦ ਦਾ ਸਿਧਾਂਤ ਘਟ ਜਾਂਦਾ ਹੈ। ਇਹ ਨਹੀਂ ਲੱਗਦਾ?
ਨਹੀਂ ਜੀ, ਜਿਹੜਾ ਮਿਥਿਹਾਸ ਹੈ ਜੀ, ਦੇਖੋ ਪਹਿਲਾਂ ਮਿਥਿਹਾਸ ਨੂੰ ਸਮਝਣ ਦੀ ਜ਼ਰੂਰਤ ਹੈ। ਜਦੋਂ ਧਰਮ ਤੇ ਇਤਿਹਾਸ ਮਿਲਦਾ ਤਾਂ ਮਿਥਿਹਾਸ ਨੇਚਰਲੀ ਆਉਣਾ ਜੀ, ਕਿਉਂਕਿ ਜਦੋਂ ਧਰਮ ਦੇ ਵਿੱਚ ਆਪਾਂ ਗੱਲ ਕਰਦੇ ਹਾਂ ਜੀ, ਦੈਵੀ ਸ਼ਕਤੀਆਂ ਦੀ ਗੱਲ ਕਰਦੇ ਹਾਂ ਵੀ ਗੁਰੂ ਸਾਹਿਬ ਕਰਾਮਾਤ ਹੈ, ਗੁਰੂ ਸਾਹਿਬ ਸਾਨੂੰ ਰੱਬ ਸਰੂਪ ਹੈ ਜੀ, ਉਹ ਕੁਛ ਵੀ ਅਕਾਲ ਪੁਰਖ ਕਰਨਹਾਰ ਹੈ, ਕੁਛ ਵੀ ਕਰ ਸਕਦਾ ਜੀ। ਇਸੇ ਤਰ੍ਹਾਂ ਗੁਰੂ ਸਾਹਿਬ ਵੀ ਸਭ ਕੁਛ ਕਰ ਸਕਦੇ ਨੇ। ਉਦੋਂ ਜਦ ਆਪਾਂ ਗੱਲ ਕਰਦੇ ਹਾਂ, ਇਹ ਜਦੋਂ ਤੋਂ ਅਕਾਦਮਿਕਤਾ ਆਈ ਹੈ ਨਾ ਜੀ, ਆਪਾਂ ਇਤਿਹਾਸ ਪਹਿਲਾਂ ਕਥਾ ਦੇ ਰੂਪ 'ਚ ਚੱਲਦੀ ਸੀ ਜੀ, ਪਰ ਹੁਣ ਆਪਾਂ ਅਕਾਦਮਿਕ ਤੌਰ 'ਤੇ ਚੱਲਦੇ ਹਾਂ ਤਾਂ ਉਦੋਂ ਫਿਰ ਇਹ ਪ੍ਰੋਬਲਮ ਖੜ੍ਹੀ ਹੁੰਦੀ ਹੈ ਜੀ। ਆਪਾਂ ਫਿਰ ਕਰਾਮਾਤ ਨੂੰ ਹੋਰ ਇਹ ਚੀਜ਼ਾਂ ਨੂੰ, ਹਾਂਜੀ ਹਾਂ, ਤਰਕਵਾਦੀ ਜਦ ਸ਼ੁਰੂ ਹੁੰਦਾ ਉਦੋਂ ਤੋਂ ਫਿਰ ਇਹ ਹੁੰਦਾ ਜੀ।
ਤਰਕਵਾਦੀ।
ਪਰ ਤੁਸੀਂ ਇਹ ਛੱਡ ਨਹੀਂ ਸਕਦੇ, ਪਰਮਾਤਮਾ ਤਾਂ ਕੁਛ ਵੀ ਕਰਵਾ ਸਕਦਾ ਜੀ। ਫਿਰ ਆਪਾਂ ਕਰਾਮਾਤ ਤੋਂ ਭੱਜਦੇ ਹਾਂ ਤਾਂ ਫਿਰ ਉਹ ਕਥਾ ਰੂਪ ਪਹਿਲਾਂ ਇਤਿਹਾਸ ਚੱਲਦਾ ਸੀ, ਜਦੋਂ ਆਪਾਂ ਅਕਾਦਮਿਕਤਾ ਚੱਲਦੀ ਹੈ ਤਾਂ ਆਪਾਂ ਉਹਨਾਂ ਨੂੰ ਦੂਜੀ ਤਰ੍ਹਾਂ ਲੈਂਦੇ ਹਾਂ ਜੀ ਇਤਿਹਾਸ।
ਇਸ ਤਰ੍ਹਾਂ ਇਸ ਤਰ੍ਹਾਂ ਹੋ ਸਕਦਾ ਹੈ ਜੀ ਕਿ ਗੁਰੂ ਨਾਨਕ ਦੇਵ ਮਹਾਰਾਜ ਸਮੇਂ ਤੋਂ ਜਦੋਂ ਸਤਿਗੁਰੂ ਮਹਾਰਾਜ ਨੇ ਬਾਣੀ ਦਾ ਉਚਾਰਨ ਕਰਨਾ ਸ਼ੁਰੂ ਕੀਤਾ, ਬਾਣੀ ਮਹਾਰਾਜ ਜੀ ਦੇ ਰਾਹੀਂ ਪ੍ਰਗਟ ਹੁੰਦੀ ਆ, ਉਸ ਵੇਲੇ ਦੀਆਂ ਜਿਹੜੀਆਂ ਪ੍ਰਚਲਿਤ ਚੀਜ਼ਾਂ ਸੀ, ਭਾਵੇਂ ਕੋਈ ਉਹ ਰੀਤੀ ਰਿਵਾਜ ਸੀ, ਭਾਵੇਂ ਉਹ ਘੋੜੀਆਂ ਸੀ ਜਾਂ ਅਲਾਣੀਆਂ ਸੀ ਜਾਂ ਕੁਝ ਘਟਨਾਵਾਂ ਸੀ ਜਾਂ ਪੁਰਾਣੀਆਂ ਕੁਝ ਪ੍ਰਚਲਿਤ ਸਾਖੀਆਂ ਚੱਲਦੀਆਂ ਸੀ, ਧਰੂ ਦੀ ਜਾਂ ਪ੍ਰਹਿਲਾਦ ਦੀ ਗੱਲ ਕਰਦੇ ਆ, ਸੋ ਉਹਨਾਂ ਨੂੰ ਸਤਿਗੁਰੂ ਮਹਾਰਾਜ ਜੀ ਨੇ ਪ੍ਰਮਾਣਿਕਤਾ ਦੇ ਤੌਰ ਤੇ ਵਰਤਿਆ ਹੈ, ਨਾ ਕਿ ਉਹਨਾਂ ਦੇ ਵਾਸਤੇ ਜਿਹੜੀ ਸੀ ਮਹਾਰਾਜ ਨੇ ਪ੍ਰੋੜਤਾ ਕਰਨ ਵਾਸਤੇ ਕਿ ਗੁਰਬਾਣੀ ਨੂੰ ਪ੍ਰੋੜਤਾ ਵਾਸਤੇ ਨਹੀਂ, ਕਿ ਗੁਰਬਾਣੀ ਦੇ ਵਿੱਚ ਸਿਰਫ ਪ੍ਰਮਾਣਿਕਤਾ ਕਰਕੇ ਕਿ ਐਵੇਂ ਜੇ ਜੇ ਨਾਮ ਦੀ ਗੱਲ ਕੀਤੀ ਜਾਂਦੀ ਹੈ ਤੇ ਉੱਥੇ ਕਿਹਾ ਜਾਂਦਾ ਕਿ ਨਾਮ ਜਪੋ ਜੀ ਐਸੇ ਐਸੇ ਧਰੂ ਪ੍ਰਹਿਲਾਦ, ਉਦਾਹਰਨ ਦੇ ਤੌਰ ਤੇ ਉੱਥੇ ਵਰਤਿਆ ਗਿਆ ਹੈ।
ਭਾਵੇਂ ਘਟਨਾ ਵਾਸਤੇ ਜਪਿਓ।
ਜਿਵੇਂ ਸੋਹਲਾ ਸਾਹਿਬ ਦੀ ਬਾਣੀ ਆ, ਸੋਲਾਂ ਸਾਹਿਬ ਦੀ ਬਾਣੀ ਦਾ ਪਹਿਲਾ ਸ਼ਬਦ ਜਿਹੜਾ ਹੈ, ਜਿਹਦੇ ਵਿੱਚ ਸਤਿਗੁਰ ਮਹਾਰਾਜ ਕਹਿੰਦੇ ਪਏ ਨੇ ਕਿ ਤਿਤ ਘਰ ਗਾਵੋ ਸੋਹਿਲਾ ਸਿਵਰੋ ਸਿਰਜਣਹਾਰੋ। ਇਸ ਸ਼ਬਦ ਦੇ ਵਿੱਚ ਸਤਿਗੁਰ ਮਹਾਰਾਜ ਉਦਾਹਰਨ ਉਹੀ ਵਰਤੀ ਆ ਕਿ ਜਦੋਂ ਵਿਆਹ ਦੇ ਸਮੇਂ ਇੱਕ ਬੱਚੀ ਨੂੰ ਤੇਲ ਦੀ ਮਾਈਏ ਚੜਾਉਣ ਦੀ ਰਸਮ ਕੀਤੀ ਜਾਂਦੀ ਆ, ਸੋ ਮਹਾਰਾਜ ਨੇ ਉਦਾਹਰਨ ਉਹ ਵਰਤ ਕੇ ਤੇ ਪਰ ਜੋੜਨ ਦੀ ਗੱਲ ਜਿਹੜੀ ਹੈ ਉਹ ਪਰਮਾਤਮਾ ਦੇ ਨਾਲ ਕੀਤੀ ਹੈ।
ਪਰਮਾਤਮਾ ਨੇ ਕੀਤੀ ਹੈ।
ਸੋ ਉਦਾਹਰਨ ਦੇ ਤੌਰ ਤੇ ਸਤਿਗੁਰ ਮਹਾਰਾਜ ਨੇ ਬਹੁਤ ਸਾਰੀਆਂ ਵੰਨਗੀਆਂ ਸੀ ਜਿਹੜੀਆਂ ਜਿਨ੍ਹਾਂ ਨੂੰ ਮਹਾਰਾਜ ਵਰਤਦੇ ਨੇ ਜੀ।
ਨਾਜ਼ ਸਾਹਿਬ, ਅੱਜ ਇਸ ਤਰ੍ਹਾਂ ਲੱਗ ਰਿਹਾ ਹੈ, ਭਾਵੇਂ ਤੁਸੀਂ ਇੱਥੇ ਅਕੈਡਮਿਕਾਂ ਦੀ ਗੱਲ ਕੀਤੀ ਹੈ, ਵਿਦਵਤਾ ਬਹੁਤ ਜ਼ਿਆਦਾ ਵੱਧ ਰਹੀ ਹੈ, ਤਰਕ ਵੀ ਬਹੁਤ ਜ਼ਿਆਦਾ ਜਿਵੇਂ ਸਮਾਜ ਵਿੱਚ ਆ ਰਿਹਾ ਹੈ, ਸ਼ਰਧਾ ਘਟ ਰਹੀ ਹੈ, ਤਰਕ ਜ਼ਿਆਦਾ ਵੱਧ ਰਿਹਾ, ਬਹੁਤਾਤ ਗਿਣਤੀ 'ਚ ਇਸ ਤਰ੍ਹਾਂ ਹੋ ਰਿਹਾ ਹੈ। ਐਵੇਂ ਨਹੀਂ ਲੱਗਦਾ ਗੁਰਬਾਣੀ ਦੀ ਗੱਲ ਕਰਦੇ ਕਰਦੇ ਮਿਥਿਹਾਸ ਨੂੰ ਉੱਪਰ ਕਰਕੇ ਇਤਿਹਾਸ ਨੂੰ ਡਾਵਾਂਡੋਲ ਕੀਤਾ ਜਾ ਰਿਹਾ?
ਨਹੀਂ, ਮਿਥਿਹਾਸ ਜਿਵੇਂ ਭਾਈ ਸਾਹਿਬ ਨੇ ਕਿਹਾ ਜੀ, ਮਿਥਿਹਾਸ ਆਪਾਂ ਸਿਰਫ ਉਦਾਹਰਨ ਲਈ ਵਰਤ ਰਹੇ ਹਾਂ ਜੀ, ਪਰ ਜਿਹੜਾ ਇਤਿਹਾਸ ਹੁੰਦਾ ਜੀ ਉਹ ਆਪਾਂ ਸਿੱਖਾਂ ਨੇ ਜੀ ਕੇ ਦਿਖਾਇਆ ਜੀ ਇੱਕ ਜੀ।
ਕਿਤੇ ਨਾ ਕਿਤੇ ਇਤਿਹਾਸ ਦੀ ਪੋੜ ਤਾਂ ਕਰਨੀ ਪਏਗੀ ਸਾਨੂੰ ਗੁਰਬਾਣੀ ਦੇ ਵਿੱਚ।
ਹਾਂਜੀ ਬਿਲਕੁਲ ਜੀ ਬਿਲਕੁਲ। ਮੈਂ ਤੁਹਾਨੂੰ ਇਤਿਹਾਸ ਮਿਥਿਹਾਸ ਦੀ ਮੈਂ ਉਹ ਨਹੀਂ ਸੀ ਕਰ ਰਿਹਾ, ਮੈਂ ਇਹੀ ਕਹਿ ਰਿਹਾ ਸੀ ਵੀ ਇਤਿਹਾਸ ਦੇ ਨਾਲ ਆਪਾਂ ਨੂੰ ਮਿਥਿਹਾਸ ਵੀ ਥੋੜ੍ਹਾ ਬਹੁਤ ਲੈ ਕੇ ਚੱਲਣਾ ਪੈਂਦਾ, ਇਤਿਹਾਸ ਤਾਂ ਆਪਾਂ ਛੱਡ ਨਹੀਂ ਸਕਦੇ ਜੀ। ਬਿਲਕੁਲ ਜੀ।
ਆਮ ਗੱਲ ਕਹੀ ਜਾਂਦੀ ਹੈ ਖਾਸ ਕਰਕੇ ਪ੍ਰਚਾਰਕਾਂ ਦੇ ਵੱਲੋਂ, ਅਸੀਂ ਇਤਿਹਾਸ ਸੁਣਾਉਂਦੇ ਸੁਣਾਉਂਦੇ ਇੱਕ ਵਿਸ਼ੇ ਦੇ ਨਾਲ ਦੂਜਾ ਵਿਸ਼ਾ, ਦੂਜੇ ਵਿਸ਼ੇ ਨਾਲ ਤੀਜਾ ਵਿਸ਼ਾ ਛੇੜ ਲਿਆ ਜਾਂਦਾ ਹੈ। ਗੁਰਬਾਣੀ ਦੀ ਜਦੋਂ ਗੱਲ ਆਉਂਦੀ ਹੈ, ਗੁਰਬਾਣੀ ਦੀ ਇੱਕ ਪੰਕਤੀ ਖੋਲ੍ਹਣ ਵਾਸਤੇ ਗੁਰਬਾਣੀ ਦੀ ਅਗਲੀ ਪੰਕਤੀ ਵਿੱਚ ਜਵਾਬ ਹੁੰਦਾ ਹੈ। ਕਿਤੇ ਨਾ ਕਿਤੇ ਵੀ ਕਿਹਾ ਜਾਂਦਾ ਇੱਕ ਸ਼ਬਦ ਦੀ ਇੱਕ ਸ਼ਬਦ ਨੂੰ ਖੋਲ੍ਹਣਾ ਹੋਵੇ ਸਾਨੂੰ ਅਗਲਾ ਸ਼ਬਦ ਵੀ ਵੇਖਣਾ ਪਵੇਗਾ। ਉੱਥੇ ਪੱਖ ਕਿਹੜਾ ਲੈ ਕੇ ਚੱਲਾਂਗੇ ਅਸੀਂ?
ਜਿੱਥੇ ਤਾਂ ਹੁੰਦਾ ਹੈ ਕਿ ਇੱਕ ਸ਼ਬਦ ਨੂੰ ਖੋਲ੍ਹਣ ਵਾਸਤੇ ਦੂਜਾ ਅਗਲਾ ਸ਼ਬਦ ਦੀ ਵਰਤੋਂ ਕੀਤੀ ਜਾਂਦੀ, ਉਹ ਸਤਿਗੁਰ ਮਹਾਰਾਜ ਨੇ ਜਿਵੇਂ ਕੁਝ ਸ਼ਬਦ ਹੁੰਦੇ ਨੇ ਕਿ ਜਿਨ੍ਹਾਂ ਨੂੰ ਇੱਕ ਲੜੀ ਦੇ ਤਹਿਤ ਜਿਹੜਾ ਸੀ ਮਹਾਰਾਜ ਜੀ ਨੇ ਉਚਾਰਨ ਕੀਤਾ ਹੈ। ਬਾਕੀ ਗੁਰਬਾਣੀ ਮੈਂ ਪਹਿਲਾਂ ਵੀ ਕਿਹਾ ਸੀ ਕਿ ਆਪਣੇ ਆਪ ਦੇ ਵਿੱਚ ਸੰਪੂਰਨ ਹੈ।
ਸੰਪੂਰਨ ਬਿਲਕੁਲ
ਵੈਸੇ ਚਲੋ ਚਾਹੀਦਾ ਤੇ ਇਹ ਹੈ, ਮੇਰਾ ਆਪਣਾ ਮੈਂ ਮਹਿਸੂਸ ਇਸ ਗੱਲ ਨੂੰ ਖੁਦ ਕਰਦਾ ਹਾਂ ਕਿ ਗੁਰਬਾਣੀ ਗੁਰੂ ਗ੍ਰੰਥ ਸਾਹਿਬ ਦਾ ਚਲੋ ਇੱਕ ਸ਼ਬਦ ਅਸੀਂ ਹੁਕਮਨਾਮੇ ਦੇ ਰੂਪ ਦੇ ਵਿੱਚ ਪੜ੍ਹਦੇ ਹਾਂ, ਮਹਾਰਾਜ ਜਦੋਂ ਪ੍ਰਕਾਸ਼ਮਾਨ ਹੁੰਦੇ ਨੇ, ਸੋ ਉਸ ਸ਼ਬਦ ਦੀ ਕਥਾ ਕਰਨ ਵਾਸਤੇ ਸਾਨੂੰ ਹੋਰਾਂ ਸ਼ਬਦਾਂ ਨੂੰ ਨਾਲ ਪ੍ਰਮਾਣਿਕ ਤੌਰ 'ਤੇ ਵਰਤਦੇ ਹਾਂ। ਪਰ ਵੈਸੇ ਦੇਖਿਆ ਜਾਵੇ ਕਿ ਉਹ ਇਕੱਲਾ ਸ਼ਬਦ ਜਿਹੜਾ ਹੁਕਮਨਾਮੇ ਦੇ ਰੂਪ ਦੇ ਵਿੱਚ ਮਹਾਰਾਜ ਸਾਨੂੰ ਦਿੰਦੇ ਨੇ, ਉਹ ਆਪਣੇ ਆਪ ਦੇ ਵਿੱਚ ਪ੍ਰਮਾਣਿਕ ਹੈ।
ਜੀ,
ਉਹਦੀ ਪ੍ਰਮਾਣਿਕਤਾ ਸਿੱਧ ਕਰਨ ਵਾਸਤੇ ਸਾਨੂੰ ਦੂਜਿਆਂ ਸਰੋਤਾਂ ਜਾਂ ਦੂਜਿਆਂ ਹਵਾਲਿਆਂ ਦੀ ਲੋੜ ਵੀ ਨਹੀਂ।
ਲੋੜ ਵੀ ਨਹੀਂ।
ਪਰ ਇਹ ਹੁੰਦਾ ਹੈ ਕਿ ਸਮਾਂ ਇੱਕ ਲੰਮੇਰਾ ਹੋਣ ਕਰਕੇ ਜਾਂ ਇਤਿਹਾਸਕ ਵਿੱਚ ਕਈ ਵਾਰੀ ਐਵੇਂ ਦੇ ਸ਼ਬਦ ਹੁਕਮਨਾਮੇ ਦੇ ਰੂਪ ਦੇ ਵਿੱਚ ਵੀ ਸਾਨੂੰ ਮਿਲਦੇ ਨੇ ਕਿ ਜਿਨ੍ਹਾਂ ਦੀ ਇਤਿਹਾਸਿਕ ਪ੍ਰਮਾਣਿਕਤਾ ਹੁੰਦੀ ਹੈ, ਜਿਵੇਂ ਸੰਤਾਂ ਕੇ ਕਾਰਜ ਆਪ ਖਲੋਇਆ। ਹੁਣ ਸ਼ਬਦ ਇਹੀ ਪੜ੍ਹਿਆ ਜਾ ਰਿਹਾ, ਪਰ ਜਦੋਂ ਦੱਸਿਆ ਜਾਵੇਗਾ ਕਿ ਇਹ ਸ਼ਬਦ ਦਾ ਜਿਹੜਾ ਹੈ ਜਦੋਂ ਸਤਿਗੁਰ ਮਹਾਰਾਜ ਜੀ ਦਾ ਪਹਿਲਾ ਪ੍ਰਕਾਸ਼ ਕੀਤਾ ਜਾਂਦਾ ਤੇ hukumnama ਵੀ ਇਸ ਸ਼ਬਦ ਦਾ ਆਇਆ ਸੀ, ਸੋ ਉਹ ਤੱਥ ਜਿਹੜਾ ਇਤਿਹਾਸ ਦਾ ਨਾਲ ਲੈ ਕੇ ਉਸ ਵੇਲੇ ਜਾਂ ਉਥਾਨਕਾ ਦੇ ਤੌਰ ਤੇ ਕੁਝ ਸ਼ਬਦ ਨੇ, ਉਹ ਉਥਾਨਕਾ ਜਿਹੜੀ ਆ ਉਹ ਕਹੀ ਜਾਂਦੀ ਹੈ ਕਿ ਮਹਾਰਾਜ ਇਸ ਪ੍ਰਥਾਏ ਬੋਲਦੇ ਪਏ ਨੇ, ਇਸ ਕਰਕੇ ਬੋਲਦੇ ਪਏ ਨੇ।
ਬਿਲਕੁਲ ਜੀ।
ਸੋ ਉੱਥੇ ਇਹ ਚੀਜ਼ਾਂ ਵਰਤੀਆਂ ਜਾਂਦੀਆਂ ਹੈ ਜੀ।
ਕੁਝ ਪੱਖ ਇਹੋ ਜਿਹੇ ਨੇ, ਤੁਸੀਂ ਇੱਥੇ ਜਿਹੜੇ ਸ਼ਬਦ ਦੀ ਗੱਲ ਕੀਤੀ ਹੈ, ਗੁਰਬਾਣੀ ਉਦੋਂ ਉਚਾਰਨ ਕੀਤੀ ਗਈ, ਅੱਜ ਸਾਨੂੰ ਇਤਿਹਾਸ ਦੇ ਰੂਪ ਵਿੱਚ ਦੱਸਿਆ ਜਾ ਰਿਹਾ ਹੈ, ਪਰੰਤੂ ਕੁਝ ਸ਼ਬਦ ਇਹੋ ਜਿਹੇ ਜਿਹੜੇ ਆਪਣੇ ਆਪ ਇਤਿਹਾਸ ਬਣ ਚੁੱਕੇ ਨੇ ਗੁਰਬਾਣੀ ਦੇ ਵਿੱਚੋਂ,
ਸਾਕਾ ਨਨਕਾਣਾ ਸਾਹਿਬ ਵਰਤਣ ਤੋਂ ਪਹਿਲਾਂ ਵੀ ਸਿੱਖ ਜਦੋਂ ਅਰਦਾਸ ਕਰਕੇ ਘਰੋਂ ਤੁਰਦੇ ਨੇ ਤੇ ਜਿਹੜੇ ਸ਼ਬਦ ਦਾ hukumnama ਲਿਆ ਜਾਂਦਾ ਅੱਜ ਉਹ ਇਤਿਹਾਸ, ਕਿਉਂਕਿ ਅਸੀਂ ਜਦੋਂ ਵੀ ਸਾਕਾ ਨਨਕਾਣਾ ਸਾਹਿਬ ਦੀ ਗੱਲ ਕਰਾਂਗੇ ਤੇ ਉਹ ਸ਼ਬਦਾਂ ਦੇ ਹੁਕਮਨਾਮੇ ਦੀ ਗੱਲ ਜ਼ਰੂਰ ਕਰਾਂਗੇ।
ਉਹ ਸਾਡੇ ਵਾਸਤੇ ਇਤਿਹਾਸ ਹੈ ਅੱਜ, ਇਤਿਹਾਸ ਜ਼ਰੂਰ ਆਵੇ। ਬਿਲਕੁਲ
ਜੇ ਅਸੀਂ ਕਵਾਂਗੇ ਕਿ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਸੰਪੂਰਨਤਾ, ਸੰਪਾਦਨਾ ਨਹੀਂ ਸੰਪੂਰਨਤਾ ਤਲਵੰਡੀ ਸਾਬੋ, ਅਸੀਂ ਉੱਥੇ ਵੀ ਕਵਾਂਗੇ ਕਿ ਸ਼ਬਦ ਆਇਆ ਸੀ ਕਿ ਸਤਿਗੁਰ ਆਇਓ ਸ਼ਰਨ ਤੁਹਾਰੀ ਮਿਲੇ ਸੁਖ, ਟੋਡੀ ਮਹੱਲਾ ਪੰਜਵਾਂ।
ਜੀ,
ਸੋ ਉਹ ਸ਼ਬਦ ਪ੍ਰਮਾਣਿਕਤਾ ਇਤਿਹਾਸ ਨੇ, ਔਰ ਜਦੋਂ ਵੀ ਉਸ ਸਮੇਂ ਦਾ ਜਾਂ ਉਸ ਦਿਨ ਦਾ ਇਤਿਹਾਸ ਦੁਹਰਾਇਆ ਜਾਂਦਾ ਹੈ, ਸੋ ਉਹ ਸ਼ਬਦ ਜਿਹੜੇ ਨੇ ਬਿਲਕੁਲ ਪੜ੍ਹੇ ਜਾਣਗੇ ਉੱਥੇ। ਸੋ ਇਹ ਲਾਜ਼ਮੀ ਹੋ ਜਾਂਦਾ ਕਿ ਕੁਝ ਸ਼ਬਦ ਭਾਵੇਂ ਉਸ ਵੇਲੇ ਇਤਿਹਾਸਕ ਤੌਰ 'ਤੇ ਨਹੀਂ ਉਚਾਰਨ ਕੀਤੇ, ਪਰ ਜਦੋਂ ਕੋਈ ਸਮਾਂ ਐਵੇਂ ਦਾ ਬਣਿਆ ਫਿਰ ਉਹ ਸ਼ਬਦਾਂ ਨੂੰ ਇਤਿਹਾਸ ਦੇ ਨਾਲ ਜੋੜ ਦਿੱਤਾ ਗਿਆ ਜਾਂ ਜੋੜ ਗਏ, ਜੋੜ ਦਿੱਤਾ ਵੀ ਨਹੀਂ ਕਵਾਂਗੇ ਕਿਉਂਕਿ ਉਸ ਸਮੇਂ ਜਿਹੜੇ ਸੀ ਉਹ ਪੜ੍ਹੇ ਗਏ, ਹੁਕਮਨਾਮੇ ਦੇ ਰੂਪ ਦੇ ਵਿੱਚ ਵਰਤੇ ਗਏ।
ਯਾਨੀ ਕਿ ਗੁਰਬਾਣੀ ਦਾ ਪੱਖ ਵੱਡਾ ਕਰ ਦਿੱਤਾ ਗਿਆ ਇਤਿਹਾਸ ਨਾਲ ਕੇ।
ਹਾਂ ਬਿਲਕੁਲ, ਗੁਰਬਾਣੀ ਦਾ ਪੱਖ ਹੈ ਹੀ ਵੱਡਾ ਵੈਸੇ।
ਬਿਲਕੁਲ। ਨਾਜ਼ ਸਾਹਿਬ, ਤੁਸੀਂ ਇੱਕ ਵੱਡੇ ਅਦਾਰੇ ਨਾਲ ਜੁੜੇ ਪਏ ਹੋ ਜਿੱਥੇ ਬਕਾਇਦਾ ਹਰ ਇੱਕ ਸਿੱਖ ਭਾਵੇਂ ਵਿਦੇਸ਼ 'ਚ ਬੈਠਾ ਭਾਵੇਂ ਦੇਸ਼ 'ਚ ਬੈਠਾ, ਉਹਦੀ ਨਿਗਾਹ ਵੀ ਸਾਨੂੰ ਇੱਥੋਂ ਕੋਈ ਅੱਛਾ ਤੱਤ ਮਿਲੇਗਾ, ਸੋਰਸ ਤੱਤ ਮਿਲੇਗਾ। ਜੇਕਰ ਉੱਥੇ ਜਿਹੜਾ ਇਤਿਹਾਸ ਲਿਖਿਆ ਜਾ ਰਿਹਾ, ਜਿਹੜਾ ਜਿਹੜਾ ਸਿਧਾਂਤ ਗੁਰਬਾਣੀ ਦਾ ਉੱਥੋਂ ਵਿਆਖਿਆ ਰੂਪ ਦੇ ਵਿੱਚ ਬਾਹਰ ਆ ਰਿਹਾ ਹੈ, ਕੀ ਉਹ ਸਟੇਜਾਂ ਤੱਕ ਪ੍ਰਚਲਿਤ ਹੋਵੇਗਾ?
ਨਹੀਂ ਜੀ, ਜ਼ਰੂਰ ਪ੍ਰਚਲਿਤ ਹੋਵੇਗਾ, ਪਰ ਇਹ ਵੀ ਆਪਣੀਆਂ ਸੰਸਥਾਵਾਂ ਨੂੰ ਹੋਰ ਉੱਦਮ ਕਰਨ ਦੀ ਜ਼ਰੂਰਤ ਹੈ ਜੀ, ਜਿੰਨਾ ਆਪਾਂ ਵੱਧ ਤੋਂ ਵੱਧ ਕਰ ਸਕੀਏ। ਇਤਿਹਾਸ ਨੂੰ ਆਪਾਂ ਕਦੇ ਵੀ ਇਹ ਤੋਂ ਪਰੇ ਨਹੀਂ ਕਰ ਸਕਦੇ ਹੈਗੇ ਜੀ।
ਕੁਝ ਵਿਦਵਾਨ ਇਹੋ ਜਿਹੇ ਨੇ ਜਿਨ੍ਹਾਂ ਨੇ ਇਤਿਹਾਸ ਲਿਖਿਆ ਤੇ ਜਿਨ੍ਹਾਂ ਦਾ ਲਿਖਿਆ ਇਤਿਹਾਸ ਅੱਜ ਅਸੀਂ ਸੰਗਤ 'ਚ ਸੁਣਾ ਰਹੇ ਹਾਂ, ਸੰਗਤ 'ਚ ਪੜ੍ਹਿਆ ਜਾ ਰਿਹਾ, ਪਰੰਤੂ ਮੌਜੂਦਾ ਸਮੇਂ ਕੁਝ ਇਤਿਹਾਸ ਸਾਡੇ ਸਾਹਮਣੇ ਇਹੋ ਜਿਹਾ ਆ ਰਿਹਾ ਜਿਹੜਾ ਨਾ ਪਹਿਲਾਂ ਲਿਖਿਆ ਗਿਆ ਤੇ ਨਾ ਹੀ ਆਉਣ ਵਾਲੇ ਸਮੇਂ 'ਚ ਕੋਈ ਇਹੋ ਜਿਹੇ ਪੱਤਰੇ ਲਿਖੇ ਜਾਣਗੇ, ਕਿਉਂਕਿ ਉਹ ਵੀ ਗੱਲ ਗੁਰਬਾਣੀ ਦੇ ਸ਼ਬਦਾਂ ਦੀ ਕਰ ਰਹੇ ਨੇ। ਜਿਹੜੇ ਪੁਰਾਣੇ ਵਿਦਵਾਨ ਸੀ ਜਿਨ੍ਹਾਂ ਨੇ ਇਤਿਹਾਸ ਦੀਆਂ ਕਲਮਾਂ ਚਲਾਈਆਂ ਨੇ, ਉਹ ਵੀ ਪ੍ਰਮਾਣ ਗੁਰਬਾਣੀ ਦਾ ਦੇ ਰਹੇ ਨੇ। ਕਿਵੇਂ ਸੰਗਤ ਮੰਨੇਗੀ ਆਹ ਸਹੀ ਹੈ ਜਾਂ ਫਿਰ ਪਹਿਲੇ ਵਾਲਾ ਸਹੀ ਸੀਗਾ?
ਦੇਖੋ, ਇਤਿਹਾਸ ਜਿਹੜਾ ਹੁੰਦਾ ਹੈ ਨਾ, ਇਤਿਹਾਸ ਦਾ ਪੱਖ, ਪਹਿਲੀ ਗੱਲ ਇਹ ਕਿ ਸਾਡਾ ਸਿੱਖਾਂ ਦਾ ਇਤਿਹਾਸ ਜਿਹੜਾ ਉਹ ਸਿੱਖਾਂ ਨੇ ਖੁਦ ਨਹੀਂ ਲਿਖਿਆ, ਦੂਜੇ ਵਿਦਵਾਨਾਂ ਵੱਲੋਂ ਲਿਖਿਆ ਗਿਆ।
ਨਹੀਂ ਲਿਖਿਆ,
ਉਹਦੇ ਵਿੱਚ ਜ਼ਾਹਰ ਜਿਹੀ ਗੱਲ ਸੀ ਕਿ ਜੇਕਰ ਦੂਸਰੇ ਵਿਦਵਾਨ ਇਤਿਹਾਸ ਲਿਖਦੇ ਪਏ ਨੇ ਤੇ ਉਹ ਕੁਝ ਨਾ ਕੁਝ ਉਹ ਕਰਨਗੇ ਜੀ, ਉਹ ਆਪਣਾ ਪੱਖ ਜ਼ਰੂਰ ਵਿੱਚ ਰੱਖਣਗੇ।
ਕਿਤੇ ਨਾ ਕਿਤੇ ਡਾਵਾਂਡੋਲ ਹੋਏਗਾ। ਬਿਲਕੁਲ
ਦੂਸਰਾ ਇਹ ਕਿ ਇਤਿਹਾਸ ਜਿਹੜਾ ਆ ਹਮੇਸ਼ਾ ਹੀ ਖੋਜ ਦਾ ਵਿਸ਼ਾ ਹੈ।
ਬਿਲਕੁਲ
ਗੁਰਬਾਣੀ ਦੇ ਵਿੱਚ ਅਸੀਂ ਇਸ ਤਰ੍ਹਾਂ ਦਾ ਨਹੀਂ ਵਿਸ਼ਾ ਸਬਜੈਕਟ ਜੋੜ ਸਕਦੇ ਕਿ ਇਹ ਖੋਜ ਦਾ ਵਿਸ਼ਾ ਹੈ, ਕਿਉਂਕਿ ਗੁਰਬਾਣੀ ਆਪਣੇ ਆਪ ਦੇ ਵਿੱਚ ਸੰਪੂਰਨ ਸੀ ਤੇ ਸਤਿਗੁਰ ਮਹਾਰਾਜ ਨੇ ਜੋ ਸਾਨੂੰ ਬਖਸ਼ੀ ਆ। ਇਤਿਹਾਸ ਖੋਜ ਦਾ ਵਿਸ਼ਾ ਹੈ ਤੇ ਜਿਉਂ-ਜਿਉਂ ਅੱਜ ਚਲੋ ਪ੍ਰਚਲਿਤ ਇਤਿਹਾਸ ਦੀ ਗੱਲ ਕਰਦੇ ਹਾਂ, ਜੋ ਪ੍ਰਚਲਿਤ ਸੀ ਉਹਦੇ ਵਿੱਚ ਅੱਜ ਕਿਤੇ ਨਾ ਕਿਤੇ ਕੁਝ ਵਿਦਵਾਨਾਂ ਵੱਲੋਂ ਜਦੋਂ ਸੋਧ ਕੀਤੀ ਜਾਂਦੀ ਜਾਂ ਕੁਝ ਜਿਵੇਂ ਭੱਟ ਵਈਆਂ ਦੀ ਗੱਲ ਕੀਤੀ ਜਾਂਦੀ, ਪਹਿਲੋਂ ਭੱਟ ਵਈਆਂ ਨੂੰ ਆਧਾਰ ਨਹੀਂ ਸੀ ਬਣਾਇਆ ਗਿਆ, ਹੋਰ ਦੂਜੇ ਸਰੋਤਾਂ ਨੂੰ, ਪਰ ਜਦੋਂ ਅੱਜ ਭੱਟ ਵਈਆਂ ਦੀ ਗੱਲ ਕੀਤੀ ਜਾਂਦੀ ਹੈ ਤੇ ਉਹਨਾਂ ਦੇ ਮੁਤਾਬਕ ਅਸੀਂ ਦੇਖਦੇ ਹਾਂ ਕਿ ਇਤਿਹਾਸ ਦੇ ਵਿੱਚ ਕੁਝ ਪੱਖ ਸੀ ਜਿਹੜੇ ਵਿਚਾਰੇ ਨਹੀਂ ਗਏ ਔਰ ਜਿਨ੍ਹਾਂ ਦੀ ਵਿਚਾਰ ਹੁਣ ਹੁੰਦੀ ਪਈ ਆ।
ਨਹੀਂ ਬਣਾਇਆ ਜਾਂਦਾ।
ਪਰ ਅਸੀਂ ਇਹਨੂੰ ਅੰਤਮ ਨਤੀਜਾ ਵੀ ਨਹੀਂ ਕਹਿ ਸਕਦੇ ਕਿ ਇਹ ਜੋ ਕੁਝ ਹੁਣ ਤੱਕ ਪ੍ਰਾਪਤ ਹੋ ਚੁੱਕਾ ਇਹ ਅੰਤਮ ਹਾਂ ਸੰਪੂਰਨ ਆ, ਨਹੀਂ ਕਹਿ ਸਕਦੇ, ਕਿਉਂਕਿ ਇਹ ਇਤਿਹਾਸ ਹਮੇਸ਼ਾ ਖੋਜਿਆ ਜਾਵੇਗਾ, ਵਿਚਾਰਿਆ ਜਾਵੇਗਾ।
ਇਹ ਸੰਪੂਰਨ ਹੈ ਨਹੀਂ ਕਹਿ ਸਕਦੇ।
ਹੋ ਸਕਦਾ ਹੈ ਕਿ ਕੱਲ੍ਹ ਨੂੰ ਇਹਨੂੰ ਵੀ ਅਸੀਂ ਕਹਿ ਸਕੀਏ ਕਿ ਨਹੀਂ, ਇਹ ਸੰਪੂਰਨ ਨਹੀਂ, ਜੋ ਅੱਗੇ ਲੱਭਿਆ ਗਿਆ ਜਾਂ ਅੱਗੇ ਖੋਜਿਆ ਗਿਆ ਉਹ ਠੀਕ ਸੀ। ਸੋ ਇਸ ਕਰਕੇ ਜਿਹੜਾ ਵਾ ਇੱਕ ਗੱਲ ਤਾਂ ਵੈਸੇ ਜ਼ਰੂਰੀ ਇਹ ਚਾਹੀਦੀ ਹੈ ਜੀ ਕਿ ਜਦੋਂ ਇਤਿਹਾਸ ਦੀ ਅਸੀਂ ਖੋਜ ਕਰਦੇ ਹਾਂ ਜਾਂ ਨਵਾਂ ਇਤਿਹਾਸ ਅਸੀਂ ਲੈ ਕੇ ਆਉਂਦੇ ਹਾਂ, ਉਹਦੇ ਵਿੱਚ ਸ਼ਮੂਲਤੀ ਜਿਹੜੀ ਸ਼ਾਮਲ ਹੋਣ ਵਾਸਤੇ ਨਾ ਉਹ ਸਾਰੀ ਜਿਹੜੇ ਆਪਣੇ ਸਿੱਖ ਵਿਦਵਾਨ, ਸਿੱਖ ਚਿੰਤਨ, ਭਾਵੇਂ ਕਿਸੇ ਵੀ ਧੜੇ ਦੇ ਨਾਲ, ਸੰਪਰਦਾ ਦੇ ਨਾਲ, ਇਹਨਾਂ ਦੀ ਇੱਕ ਇਕੱਠੀ ਬੈਠਕ ਜ਼ਰੂਰ ਹੋਣੀ ਚਾਹੀਦੀ ਆ।
ਤੁਸੀਂ ਇੱਥੇ ਸੰਪਰਦਾ ਦੀ ਗੱਲ ਕੀਤੀ ਹੈ, ਧੜਿਆਂ ਦੀ ਗੱਲ ਕੀਤੀ ਹੈ। ਅੱਜ ਇੱਕ ਨਹੀਂ ਅਨੇਕਾਂ ਇਹੋ ਜਿਹੇ ਜੱਥੇ ਨੇ, ਇੱਕ ਇੱਕ ਅਨੇਕਾਂ ਇਹੋ ਜਿਹੀਆਂ ਸੰਪਰਦਾਵਾਂ ਨੇ ਜਿਨ੍ਹਾਂ ਵੱਲੋਂ ਇਤਿਹਾਸ ਲਿਖਿਆ ਵੀ ਜਾ ਰਿਹਾ, ਪ੍ਰਕਾਸ਼ਿਤ ਕੀਤਾ ਜਾ ਰਿਹਾ ਹੈ। ਗੁਰਬਾਣੀ ਦੀ ਗੱਲ ਕੀਤੀ ਜਾਵੇ, ਗੁਰਬਾਣੀ ਹੈ ਹੀ ਖੋਜ ਦਾ ਵਿਸ਼ਾ। ਗੁਰਬਾਣੀ ਨੂੰ ਵੀ ਖੋਜਿਆ ਜਾ ਰਿਹਾ। ਜਪਜੀ ਸਾਹਿਬ ਦੇ ਕਿੰਨੇ ਟੀਕੇ ਹੋ ਚੁੱਕੇ ਨੇ ਤੇ ਆਉਣ ਵਾਲੇ ਸਮੇਂ 'ਚ ਕਿੰਨੇ ਟੀਕੇ ਹੋ ਜਾਣਗੇ।
ਬਿਲਕੁਲ ਹੋ ਸਕਦਾ।
ਦੋਨੇ ਪੱਖ ਖੋਜਣ ਵਾਲੇ ਨੇ, ਇਤਿਹਾਸ ਵੀ ਖੋਜਿਆ ਜਾ ਰਿਹਾ, ਗੁਰਬਾਣੀ ਵੀ ਖੋਜੀ ਜਾ ਰਹੀ ਹੈ। ਪਰੰਤੂ ਕੀ ਕਾਰਨ ਹੈ ਇੱਕ ਸੰਪਰਦਾ ਦਾ ਟੀਕਾ ਦੂਜੇ ਸੰਪਰਦਾ ਨਾਲ ਨਹੀਂ ਮੇਲ ਖਾਂਦਾ?
ਦੇਖੋ ਜੀ,
ਇੱਕ ਇਤਿਹਾਸ ਦੀ ਕਿਤਾਬ, ਇੱਕ ਇਤਿਹਾਸ ਦੇ ਸਰੋਤ ਦੂਜੇ ਸੰਪਰਦਾ ਨਹੀਂ ਖੋਜ ਖਾਂਦੇ।
ਨਹੀਂ, ਇਹ
ਗੱਲ ਉਹ ਵੀ ਗੁਰਬਾਣੀ ਦੀ ਕਰ ਰਹੇ ਨੇ, ਗੱਲ ਉਹ ਵੀ ਗੁਰੂ ਸਾਹਿਬ ਦੀ ਕਰ ਰਹੇ ਨੇ।
ਇਹ ਇਹ ਦੋਨੋਂ ਚੀਜ਼ਾਂ ਵੱਖਰੀਆਂ ਨੇ ਜੀ। ਇੱਕ ਤਾਂ ਇਤਿਹਾਸ ਜਿਹੜਾ ਹੈ ਉਹ ਅਸੀਂ ਖੋਜ ਦੀ ਗੱਲ ਕਰਦੇ ਹਾਂ ਕਿ ਖੋਜ ਦਾ ਵਿਸ਼ਾ ਹੈ, ਪਰ ਜਿਹੜਾ ਗੁਰਬਾਣੀ ਦਾ ਵਿਸ਼ਾ ਹੈ, ਗੁਰਬਾਣੀ ਦਾ ਵਿਸ਼ਾ ਇਸ ਤਰ੍ਹਾਂ ਦਾ ਨਹੀਂ ਹੈ ਕਿ ਇੱਕ ਬੰਦਾ ਜੋ ਕਹਿ ਦਵੇ ਕਿ ਮੈਂ, ਭਾਵੇਂ ਚਲੋ ਅਸੀਂ ਪ੍ਰੋਫੈਸਰ ਸਾਹਿਬ ਸਿੰਘ ਦੇ ਟੀਕੇ ਨੂੰ ਪ੍ਰਮਾਣਤਾ ਦਿੰਦੇ ਹਾਂ, ਪਰ ਇਹ ਨਹੀਂ ਕਿ ਜੋ ਪ੍ਰੋਫੈਸਰ ਸਾਹਿਬ ਸਿੰਘ ਲਿਖਦੇ ਨੇ ਉਹੀ ਸਾਰਾ ਕੁਝ ਠੀਕ ਲਿਖ ਕੇ ਗਏ ਨੇ, ਕੋਈ ਹੋਰ ਨਹੀਂ ਲਿਖ ਸਕਦਾ।
ਬਿਲਕੁਲ
ਜਿਵੇਂ ਅਸੀਂ ਪ੍ਰਮਾਣ ਮਹਾਰਾਜ ਦਾ ਪੜ੍ਹਦੇ ਹਾਂ ਕਿ ਆਪ ਆਪਣੀ ਬੁੱਧ ਹੈ ਜੇਤੀ।
ਬਿਲਕੁਲ
ਸੋ ਗਿਆਨੀ ਹਰਬੰਸ ਸਿੰਘ ਲਿਖਦੇ ਨੇ, ਭਾਈ ਵੀਰ ਸਿੰਘ ਲਿਖਦੇ ਨੇ, ਇਹ ਗੁਰਬਾਣੀ ਅਧਿਆਤਮ ਹੈ ਤੇ ਜਿੰਨਾ ਕਿਸੇ ਨੂੰ ਅੰਦਰ ਦੀ ਸੋਝੀ ਹੁੰਦੀ, ਜਿਉਂ-ਜਿਉਂ ਕੋਈ ਅੰਦਰ ਨੂੰ ਡੂੰਘਿਆਈ ਦੇ ਨਾਲ ਓਨਾ ਖੋਜਿਆ ਜਾਂਦਾ।
ਓਨਾ ਹੀ ਖੋਜਿਆ ਜਾਂਦਾ।
ਔਰ ਮਸਕੀਨ ਸਾਹਿਬ ਇੱਕ ਗੱਲ ਕਹਿੰਦੇ ਹੁੰਦੇ ਸੀ, ਉਹ ਕਹਿੰਦੇ ਮੈਂ ਟੀਕਾ ਲਿਖਣਾ ਸ਼ੁਰੂ ਕੀਤਾ ਜਪਜੀ ਸਾਹਿਬ ਦਾ, ਤੇ ਮੈਂ ਕਹਿੰਦਾ ਅਕਸਰ ਇਹ ਕਹਿਣਾ ਸੀ ਕਿ ਸਾਰੇ ਗਲਤ ਨੇ, ਇੱਕੋ ਠੀਕ ਆ, ਪਰ ਉਹ ਅਖੀਰ ਤੇ ਉਹ ਮੰਨਦੇ ਨੇ, ਕਹਿੰਦੇ ਇਹ ਸਾਰੇ ਹੀ ਠੀਕ ਨੇ, ਮੇਰਾ ਕਹਿਣਾ ਗਲਤ ਸੀ।
ਮੇਰਾ ਗੱਲ
ਉਹ ਇਸ ਕਰਕੇ ਕਿਉਂਕਿ ਇਹ ਬਹੁਤ ਵਿਸ਼ਾਲਤਾ ਵਾਲਾ ਵਿਸ਼ਾ ਹੈ, ਇਹ ਜਿੰਨੇ ਵੀ ਲਿਖੀ ਜਾਣਗੇ, ਵਿਨੋਬਾ ਭਾਵੇ ਨੇ ਲਿਖਿਆ, ਰਜਨੀਸ਼ ਓਸ਼ੋ ਨੇ ਲਿਖਿਆ, ਕਿੰਨੇ ਕੁ ਦੀ ਗੱਲ ਕਰ
ਇਹ ਇਹ ਤਾਂ ਹੋਈ ਗੁਰਬਾਣੀ ਦੀ ਗੱਲ। ਜੇਕਰ ਇਤਿਹਾਸਕ ਸਰੋਤ ਪੱਖੋਂ ਵੇਖਣਾ ਹੋਵੇ ਕੀ ਕਹੋਗੇ? ਕਿਉਂਕਿ ਇਤਿਹਾਸ ਹਰ ਸੰਪਰਦਾ ਵੱਲੋਂ ਲਿਖਿਆ ਜਾ ਰਿਹਾ।
ਨਹੀਂ, ਮੈਂ ਬਿਲਕੁਲ ਜੀ, ਮੈਂ ਤੁਹਾਨੂੰ ਇਹ ਕਹਿ ਰਿਹਾ ਸੀ, ਜਿਵੇਂ ਇਹਨਾਂ ਨੇ ਪਹਿਲਾਂ ਗੱਲ ਕੀਤੀ ਵੀ ਹਰੇਕ ਦਾ, ਜਿਵੇਂ ਸਾਹਿਬ ਸਿੰਘ ਜੀ ਦਾ ਵਿਆਕਰਣਕ ਪੱਖ ਬਹੁਤ ਮਜ਼ਬੂਤ ਹੈ ਜੀ।
ਜੀ। ਬਿਲਕੁਲ ਮਜ਼ਬੂਤ ਪੱਖ ਹੈ।
ਕੋਈ ਕਿਸੇ ਪੱਖ ਨੂੰ ਲੈ ਕੇ ਚੱਲਦਾ, ਕੋਈ ਕਿਸੇ। ਇਤਿਹਾਸ ਦੇ ਵਿੱਚ ਵੀ ਇਹੀ ਹੁੰਦਾ ਵੀ ਇੱਕ ਸਾਖੀ ਦਾ ਆਪਾਂ ਜੇ ਤਾਂ ਆਪਾਂ ਉਹਦਾ ਇੱਕ ਪਰ ਇੱਕੋ ਹੀ ਪੱਖ ਦਰਸਾ ਸਕਦੇ ਹਾਂ, ਉਹਦਾ ਸਮਾਜਿਕ, ਆਰਥਿਕ, ਦਾਰਸ਼ਨਿਕ ਕਈ ਪੱਖ ਹੋ ਸਕਦੇ ਇੱਕ ਸਾਖੀ ਦੇ ਜੀ।
ਬਿਲਕੁਲ।
ਉਹ ਫਿਰ ਕੋਈ ਕਿਸ ਹਿਸਾਬ ਨਾਲ ਲਿਖ ਰਿਹਾ। ਹੁਣ ਜਿਵੇਂ ਪੀ ਐਚ ਡੀ ਹੁੰਦੀ ਹੈ ਜੀ, ਕੋਈ ਪੀ ਐਚ ਡੀ ਚੋਂ ਆਪਾਂ ਇੱਕ ਵਿਸ਼ਾ ਦਾ ਕੋਈ ਇੱਕ ਪੱਖ ਚੁਣਦੇ ਹਾਂ ਜੀ, ਉਸ ਹਿਸਾਬ ਨਾਲ ਫਿਰ ਇਤਿਹਾਸ 'ਚ ਥੋੜ੍ਹਾ ਬਹੁਤ ਲਿਖਣ ਦਾ ਕੋਈ ਅੰਤਰ ਕੋਈ ਨਹੀਂ ਹੈਗਾ ਜੀ।
ਬਿਲਕੁਲ।
ਦੇਖਣ ਦਾ ਇੱਕ ਨਜ਼ਰੀਆ ਹੈ, ਕੋਈ ਕਿਸੇ ਨਜ਼ਰੀਏ ਤੋਂ ਦੇਖਦਾ, ਕੋਈ ਕਿਸੇ ਨਜ਼ਰੀਏ ਤੋਂ।
ਸ਼ਾਇਦ ਇੱਦਾਂ ਵੀ ਹੋ ਸਕਦਾ ਹੈ ਕਿ ਜਿਹੜਾ ਇਤਿਹਾਸ ਲਿਖਿਆ ਜਾਂਦਾ ਹੈ ਇਹ ਦੋ ਪੱਖ ਦੇ ਨਾਲ ਲਿਖਿਆ ਜਾਂਦਾ, ਜਾਂ ਤੇ ਸ਼ਰਧਾ ਦੇ ਤਲ ਦੇ ਉੱਤੇ ਲਿਖਿਆ ਜਾਂਦਾ ਜਾਂ ਬੁੱਧੀ ਦੇ ਤਲ ਦੇ ਉੱਤੇ ਲਿਖਿਆ ਜਾਂਦਾ, ਦੋਨਾਂ ਨੂੰ ਬਰਾਬਰ ਰੱਖ ਕੇ ਨਹੀਂ ਲਿਖਿਆ ਜਾਂਦਾ।
ਬੁੱਧੀ ਦੇ ਉੱਤੇ, ਬਿਲਕੁਲ। ਮੈਂ ਬੇਨਤੀ ਤਾਂ ਕੀਤੀ ਸੀ, ਤੁਸੀਂ ਸੰਗਤ 'ਚ ਲੰਬੇ ਸਮੇਂ ਤੋਂ ਵਿਚਰਦੇ ਆ ਰਹੇ ਹੋ। ਸਾਡੀ ਸਿੱਖ ਸਟੇਜ ਦੇ ਉੱਪਰ ਜਿਹੜਾ ਪ੍ਰਚਾਰਕ ਬੈਠਦਾ, ਤੁਸੀਂ ਵੀ ਸਟੇਜਾਂ ਤੇ ਬੈਠਦੇ ਹੋ, ਜਿਹੜੀ ਗੱਲ ਤੁਸੀਂ ਸੰਗਤ 'ਚ ਕਰਦੇ ਹੋ, ਭਾਵੇਂ ਗੁਰਬਾਣੀ ਦੀ ਗੱਲ ਹੈ, ਭਾਵੇਂ ਇਤਿਹਾਸਕ ਸਰੋਤਾਂ ਦੀ ਗੱਲ ਹੈ, ਇਤਿਹਾਸਕ ਹਵਾਲਿਆਂ ਦੀ ਗੱਲ ਹੈ, ਸੰਗਤ 'ਚ ਕੋਈ ਕਿੰਤੂ ਪਰੰਤੂ ਕਰਨ ਵਾਲੇ ਟਾਵੇਂ ਹੀ ਹੋਣਗੇ, ਪਰ ਜੋ ਸਟੇਜ ਦਾ ਵਡਮੁੱਲਾ ਫਰਜ਼ ਹੈ, ਜੋ ਸੁਣਾਇਆ ਗੁਰਬਾਣੀ ਦੀ ਕਸਵੱਟੀ ਤੇ, ਜੋ ਸੁਣਾਇਆ ਇਤਿਹਾਸਕ ਤੱਥ ਹੈ, ਸੱਚਾਈ ਮੰਨੀ ਜਾਂਦੀ ਹੈ।
ਬਿਲਕੁਲ।
ਸਾਨੂੰ ਸਟੇਜ ਤੋਂ ਸੱਚਾਈ ਸੁਣਾਈ ਜਾ ਰਹੀ ਹੈ। ਸੰਗਤ 'ਚ ਕੋਈ ਵਿਰਲਾ ਹੀ ਹੋਵੇਗਾ ਜਿਹੜਾ ਗੱਲ ਚੱਕੇਗਾ। ਉਹ ਸਟੇਜ ਦੀ ਵਡਮੁੱਲਾ ਫਰਜ਼ ਬਣਦਾ ਹੈ, ਤੁਹਾਡਾ ਵਡਮੁੱਲਾ ਫਰਜ਼ ਬਣਦਾ ਹੈ ਕਿ ਜਿਹੜੇ ਸੋਰਸਿਸ, ਜਿਹੜੇ ਰੈਫਰੈਂਸ ਅਸੀਂ ਗੱਲ ਕਰ ਰਹੇ ਹਾਂ, ਭਾਵੇਂ ਗੁਰਬਾਣੀ ਦੀ ਗੱਲ ਹੈ, ਭਾਵੇਂ ਇਤਿਹਾਸ ਦੀ ਗੱਲ ਹੈ, ਇਹ ਸੌ ਪਰਸੈਂਟ ਆਪਣੇ ਵੱਲੋਂ ਇਹੋ ਜਿਹੇ ਸੁਣਾਏ ਜਾਣ ਜਿਨ੍ਹਾਂ ਤੇ ਕੱਲ੍ਹ ਨੂੰ ਤਰਕ ਨਾ ਹੋਵੇ,
ਕੋਈ ਵੀ ਵਿਦਵਾਨ ਜਦੋਂ ਸਟੇਜ ਦੇ ਉੱਤੇ ਬੋਲਦਾ ਹੈ ਨਾ ਜੀ, ਉਹ ਉਹੀ ਹਵਾਲੇ ਦੀ ਗੱਲ ਕਰੇਗਾ ਜਿਹਦੇ ਉੱਤੇ ਉਹਨੂੰ ਵਿਸ਼ਵਾਸ, ਯਕੀਨ ਹੁੰਦਾ ਜਾਂ ਜਿਹੜੇ ਉਹਨੇ ਪੜ੍ਹੇ ਹੁੰਦੇ ਨੇ, ਉਹ ਦੂਸਰਿਆਂ ਦੀ ਗੱਲ ਨਹੀਂ ਕਰੇਗਾ।
ਵਿਸ਼ਵਾਸ ਹੋਏਗਾ।
ਹਾਲਾਂਕਿ ਇੱਕ ਦੇਖੋ, ਇੱਕ ਵਿਦਵਾਨ, ਚਲੋ ਅਸੀਂ ਸੰਪਰਦਾਈ ਗੱਲ ਕਰਦੇ ਹਾਂ, ਸੰਪਰਦਾਈ ਵਿਦਵਾਨ ਜਦੋਂ ਕਥਾ ਕਰੇਗਾ ਤੇ ਉਹ ਉਸ ਤਰੀਕੇ ਨਾਲ ਕਰੇਗਾ ਜੋ ਉਹਨੂੰ ਉਸ ਸੰਪਰਦਾ ਦੇ ਵਿੱਚ ਪੜ੍ਹਾਇਆ ਜਾਂਦਾ ਹੈ।
ਪੜ੍ਹਾਇਆ ਗਿਆ,
ਇੱਕ ਮਿਸ਼ਨਰੀ ਵਿਦਵਾਨ ਸਟੇਜ ਦੇ ਉੱਤੇ ਉਸ ਤਰੀਕੇ ਨਾਲ ਗੱਲ ਕਰੇਗਾ ਜੋ ਉਸ ਨੂੰ ਮਿਸ਼ਨਰੀ ਕਾਲਜਾਂ ਵਿੱਚ ਪੜ੍ਹਾਇਆ ਜਾਂਦਾ।
ਕਾਲਜ ਵਿੱਚ ਪੜ੍ਹਾਇਆ ਗਿਆ,
ਹਾਲਾਂਕਿ ਉਹਨਾਂ ਦੇ ਬੋਲਣ 'ਚ ਦੋਨਾਂ 'ਚ ਕਾਫੀ ਅੰਤਰ ਹੋ ਸਕਦਾ ਹੈ, ਕਈਆਂ ਥਾਵਾਂ 'ਤੇ ਮਤਭੇਦ ਹੋਏਗਾ ਕਿ ਉਹਨਾਂ ਨੇ ਇਹ ਕਿਹਾ ਤੇ ਉਹਨਾਂ ਨੇ ਇਹ ਕਿਹਾ, ਪਰ ਇਹ ਹਾਂ ਬਿਲਕੁਲ, ਪਰ ਉਹ ਆਪਣੀ ਜਗ੍ਹਾ 'ਤੇ ਦੋਨੋਂ ਹੀ ਠੀਕ ਹੋਣਗੇ, ਕਿਉਂਕਿ ਜੋ ਉਹਨਾਂ ਨੂੰ ਆਪਣੇ ਥਾਂ 'ਤੇ ਪੜ੍ਹਾਇਆ ਗਿਆ ਸੰਪਰਦਾ ਦੇ ਵਿੱਚ, ਵਿਦਿਆਲੇ ਦੇ ਵਿੱਚ ਜਾਂ ਕਾਲਜਾਂ ਦੇ ਵਿੱਚ, ਉਹ ਉਸ ਆਧਾਰ ਦੇ ਉੱਤੇ ਹੀ ਬੋਲਦੇ ਪਏ ਹੁੰਦੇ ਨੇ।
ਬਿਲਕੁਲ ਹੋਵੇਗਾ। ਗੱਲ ਉਹ ਵੀ ਗੁਰੂ ਦੀ ਕਰ ਰਿਹਾ, ਕਰ ਉਹ ਵੀ ਗੁਰੂ ਦੀ ਕੀਤੀ ਜਾ ਰਹੀ ਹੈ। ਇੱਕ ਗੱਲ ਆਮ ਕਹੀ ਜਾਂਦੀ ਹੈ ਕਿ ਹਰ ਇੱਕ ਸਿੱਖ ਨੇ ਭਾਵੇਂ ਕਿਸੇ ਵੀ ਸੰਪਰਦਾ ਨਾਲ, ਕਿਸੇ ਵੀ ਧੜੇ ਨਾਲ ਸੰਬੰਧ ਰੱਖਦਾ ਹੈ, ਇੱਕੋ ਗ੍ਰੰਥ ਗੁਰੂ ਗ੍ਰੰਥ ਸਾਹਿਬ, ਇੱਕੋ ਪੰਥ, ਇੱਕ ਗ੍ਰੰਥ ਤੇ ਇੱਕ ਪੰਥ ਹੇਠਾਂ ਇਕੱਠੇ ਹੋਣਾ।
ਬਿਲਕੁਲ ਜੀ।
ਫਿਰ ਉੱਥੋਂ ਮੈਟਰ ਕਿਉਂ ਨਹੀਂ ਮਿਲਦਾ ਇੱਕ ਗ੍ਰੰਥ ਤੇ ਇੱਕ ਪੰਥ ਦਾ?
ਮੈਂ ਪਹਿਲਾਂ ਵੀ ਗੱਲ ਕਹੀ ਸੀ ਕਿ ਜਿਵੇਂ ਸ਼ੁਰੂ ਵਿੱਚ ਆਪਾਂ ਗੱਲ ਕਰਦੇ ਪਏ ਸੀ ਕਿ ਸਾਡੇ ਸਰੋਤ ਜਿਹੜੇ ਖੋਜੇ ਜਾਂਦੇ ਨੇ, ਤੇ ਮੈਂ ਇਹੀ ਕਿਹਾ ਸੀ ਕਿ ਅਸੀਂ ਇੱਕ ਬੈਠਕ ਜ਼ਰੂਰ ਹੋਣੀ ਚਾਹੀਦੀ, ਉਹਦੇ ਵਿੱਚ ਹਰ ਹਰ ਤਰ੍ਹਾਂ ਦਾ ਵਿਦਵਾਨ ਹੋਵੇ, ਹਰ ਤਰ੍ਹਾਂ ਤੋਂ ਭਾਵ ਹੈ ਕਿ ਹਰ ਸੰਪਰਦਾ ਦੇ ਨਾਲ ਜਾਂ ਕਿਸੇ ਵੀ ਹਰ ਉਹ ਹੋਏਗਾ, ਫਿਰ ਉਸ ਸਾਖੀ ਨੂੰ, ਇਤਿਹਾਸ ਨੂੰ ਜਿਹੜਾ ਵਾ ਉੱਥੇ ਵਿਚਾਰ ਕਰਕੇ ਤੇ ਉਹਦੇ ਉੱਤੇ ਜਿਵੇਂ ਇੱਕ ਟੀਕਾ ਆ ਜੀ ਫਰੀਦਕੋਟੀਆਂ ਵਾਲਾ, ਕਹਿੰਦੇ ਨੇ ਕਿ ਫਰੀਦਕੋਟੀਆਂ ਦਾ ਉਹ ਟੀਕਾ ਜਿਹੜਾ ਸੀ ਉਹ ਸੌ ਉਹਨਾਂ ਦੇ ਵਿਦਵਾਨ ਸੀ ਉਸ ਵੇਲੇ ਬੈਠੇ ਤੇ ਉਹ ਇੱਕ ਸ਼ਬਦ ਨੂੰ ਪੜ੍ਹਦੇ ਨੇ, ਜਿਸ ਤਰ੍ਹਾਂ ਮੈਂ ਸੁਣਿਆ, ਉਹ ਸੌ ਜਿਹੜਾ ਵਿਦਵਾਨ ਬੈਠਾ ਹੈ, ਉਹ ਸੌ ਵਿਦਵਾਨ ਉਸ ਸ਼ਬਦ ਦੀ ਵੱਖ-ਵੱਖ ਤਰੀਕਿਆਂ ਨਾਲ ਆਪਣੇ ਆਪਣੇ ਢੰਗ ਭਾਵ ਦੇ ਨਾਲ ਉਹਦੀ ਵਿਆਖਿਆ ਕਰਦਾ ਹੈ।
ਬਿਲਕੁਲ। ਸੰਪਰਦਾ ਨਾਲ ਸੰਬੰਧਿਤ, ਹਰ ਧੜੇ ਨਾਲ ਸੰਬੰਧਿਤ, ਬਿਲਕੁਲ। ਵਿਆਖਿਆ ਕੀਤੀ ਜਾਂਦੀ ਹੈ
ਫਿਰ ਉਹਨਾਂ ਸੌਆਂ ਦੇ ਵਿੱਚੋਂ ਜਿਹੜਾ ਉਹ ਇਹ ਪ੍ਰਮਾਣਤਾ ਕੀਤੀ ਜਾਂਦੀ ਹੈ ਕਿ ਕਿਹਦੇ ਅਰਥ ਜ਼ਿਆਦਾ ਵਧੀਆ ਲੱਗਦੇ ਨੇ ਜਾਂ ਕਿਹਦੀ ਪ੍ਰਮਾਣਤਾ ਜ਼ਿਆਦਾ ਵਧੀਆ ਤਰੀਕੇ ਨਾਲ ਸਿੱਧ ਹੁੰਦੀ ਹੈ, ਫਿਰ ਉਹ ਹਾਂ ਫਿਰ ਉਹਨੂੰ ਲਿਖਿਆ ਜਾਂਦਾ ਸੀ।
ਜਿਹੜੇ ਢੁਕਵੇਂ ਨੇ ਗੁਰਬਾਣੀ ਤੇ।
ਕਹਿੰਦੇ ਫਰੀਦਕੋਟੀਆਂ ਦਾ ਟੀਕਾ ਜਿਹੜਾ ਸੀ ਉਹ ਲਿਖਦਿਆਂ ਹੋਇਆਂ ਇਸ ਤਰੀਕ ਇਸ ਢੰਗ ਨੂੰ ਵਰਤਿਆ ਗਿਆ। ਅੱਜ ਵੀ ਅਸੀਂ ਵਰਤ ਸਕਦੇ ਹਾਂ, ਕਿਉਂਕਿ ਸਾਡਾ ਫਰਜ਼ ਬਣਦਾ ਕਿ ਅਸੀਂ ਇਤਿਹਾਸ ਦੇ ਪੁਰਾਣੇ ਕਿਤੇ ਵੀ ਕੋਈ ਭਾਵੇਂ ਕੋਈ ਵੀ ਗ੍ਰੰਥ ਲਿਖਿਆ ਗਿਆ, ਭਾਵੇਂ ਗੁਰੂ ਗ੍ਰੰਥ ਸਾਹਿਬ ਜੀ ਦਾ ਟੀਕਾ ਸੀ ਜਾਂ ਇਤਿਹਾਸਿਕ ਸਰੋਤ ਲਿਖਣੇ ਨੇ, ਉਹਦੇ ਵਾਸਤੇ ਅਸੀਂ ਇਕੱਤਰ ਹੋ ਕੇ ਬੈਠ ਸਕਦੇ ਹਾਂ ਸਿਰਫ।
ਸ਼ਾਇਦ ਤਾਂ ਹੀ ਗੁਰਬਾਣੀ ਕਹਿੰਦੀ ਹੋਵੋ ਇਕੱਤਰ ਮਿਲੋ ਮੇਰੇ ਭਾਈ।
ਹਾਂ ਬਿਲਕੁਲ, ਪਰ ਇਹ ਇਹ ਆ ਕਿ ਥੋੜ੍ਹਾ ਜਿਹਾ ਹਉਮੈ ਭਾਵ ਜ਼ਰੂਰ ਛੱਡਣਾ ਪਵੇਗਾ ਉਹਦੇ 'ਚ।
ਬਿਲਕੁਲ ਤੁਹਾਡੀ ਗੱਲ ਸਹੀ ਹੈ। ਸੱਚਮੁੱਚ ਗੁਰੂ ਕੀ ਪਿਆਰੀ ਸਾਧ ਸੰਗਤ ਜੀਓ, ਭਾਵੇਂ ਅਸੀਂ ਕਿਸੇ ਵੀ ਗੁਰੂ ਘਰ ਨਮਸਕਾਰ ਕਰਨ ਜਾਈਏ, ਗੁਰਬਾਣੀ ਦੀ ਗੱਲ ਹੁੰਦੀ ਹੈ, ਇਤਿਹਾਸ ਦੀ ਗੱਲ ਹੁੰਦੀ ਹੈ, ਦੋਨੇ ਹੀ ਸਾਡੇ ਵਾਸਤੇ ਪੱਖ ਜ਼ਰੂਰੀ ਨੇ ਜ਼ਿੰਦਗੀ ਦੇ ਵਿੱਚ। ਪਰੰਤੂ ਆਨੰਦ ਤਾਂ ਆਵੇਗਾ ਜੇਕਰ ਗੁਰਬਾਣੀ ਦੀ ਕਸਵੱਟੀ ਤੇ ਇਤਿਹਾਸ ਪਰਖਿਆ ਜਾਵੇਗਾ, ਤੇ ਉਹ ਇਤਿਹਾਸ ਜਿਹੜਾ ਗੁਰਬਾਣੀ ਦੀ ਕਸਵੱਟੀ ਤੇ ਪਰਖਿਆ ਗਿਆ ਸੱਚ ਹੋਵੇਗਾ, ਸੱਚ ਦੇ ਨੇੜੇ ਲੈ ਕੇ ਜਾਵੇਗਾ। ਨਾਜ਼ ਸਾਹਿਬ, ਮੈਂ ਜਾਂਦੇ ਇੱਕ ਬੇਨਤੀ ਜ਼ਰੂਰ ਕਰਾਂਗਾ, ਤੁਹਾਡੇ ਵੱਲੋਂ ਵੱਡਾ ਇੱਕ ਕਾਰਜ ਕੀਤਾ ਗਿਆ ਇਤਿਹਾਸਕ ਹਵਾਲਿਆਂ ਦੇ ਵਿੱਚੋਂ, ਜੋ ਗੁਰੂ ਸਾਹਿਬ ਦਾ ਸਰੂਪ ਬਿਆਨ ਕੀਤਾ ਗਿਆ, ਜੋ ਗੁਰੂ ਸਾਹਿਬ ਦਾ ਗੁਰੂ ਸਾਹਿਬ ਦੀ ਸ਼ਖਸੀਅਤ ਬਾਰੇ ਜਿਹੜੀ ਵਿਆਖਿਆ ਕੀਤੀ ਗਈ, ਤੁਸੀਂ ਉਸ ਵਿਆਖਿਆ ਨੂੰ ਚਿੱਤਰ ਪ੍ਰਦਰਸ਼ਨੀ ਦੇ ਰਾਹੀਂ ਦਿਖਾਏ। ਕਿਤੇ ਕੋਈ ਮੁਸ਼ਕਲਾਂ ਵੀ ਆਈਆਂ, ਕਿਤੇ ਕਿੰਤੂ ਪਰੰਤੂ ਵੀ ਹੋਇਆ?
ਨਹੀਂ, ਮੈਂ ਇਹ ਚਾਹੁੰਦਾ ਸੀਗਾ ਜੀ, ਜਿਵੇਂ ਆਪਣੇ ਜੋ ਬਣਾਇਆ ਜਾਂਦਾ ਹੁਣ ਤੱਕ ਸਿੱਖ ਹਿਸਟਰੀ ਦੇ ਵਿੱਚ, ਵੀ ਉਹਨੂੰ ਆਪਾਂ ਵਿਦਵਾਨ ਜਦੋਂ ਆਪਾਂ ਕੋਈ ਪੀ ਐਚ ਡੀ ਕਰਦਾ ਤਾਂ ਹਵਾਲੇ ਨਾਲ ਉਹ ਕੰਮ ਨੂੰ ਕੀਤਾ ਜਾਂਦਾ ਜੀ, ਵੀ ਇਹ ਦੇਖੋ ਜੀ ਇੱਥੇ ਲਿਖਿਆ ਹੋਇਆ, ਇਹਦਾ ਹਵਾਲਾ ਇਹ ਹੈ।
ਬਿਲਕੁਲ ਜੀ।
ਮੈਂ ਵੀ ਉਸੇ ਤਰ੍ਹਾਂ ਕਰਨ ਦੀ ਕੋਸ਼ਿਸ਼ ਕੀਤੀ, ਗੁਰੂ ਸਾਹਿਬ ਦੀ ਸ਼ਖਸੀਅਤ ਨੂੰ ਹਵਾਲੇ ਦੇ ਕੇ ਉਹਦੇ ਆਧਾਰ 'ਤੇ ਫਿਰ ਪੇਂਟਿੰਗ ਬਣਾਈ ਜਾਵੇ। ਪੁਰਾਣੇ ਤੋਂ ਪੁਰਾਣੇ ਚਿੱਤਰ ਲੱਭਣ ਦੀ ਮੈਂ ਕੋਸ਼ਿਸ਼ ਕੀਤੀ ਵੀ ਤਾਂ ਕਿ ਉਹ ਚਿੱਤਰ ਹੋਵੇ ਜਿਹੜਾ ਸਭ ਤੋਂ ਪੁਰਾਣਾ, ਜਾਂ ਫਿਰ ਜੇ ਕਿਸੇ ਦਾ ਹਵਾਲਾ ਮਿਲਦਾ ਵੀ ਇਹ ਇੱਥੇ ਬਣਿਆ ਜਾਂ ਜੋ ਵੀ ਹੋਇਆ, ਵੀ ਉਹਦੇ ਆਧਾਰ 'ਤੇ ਗੁਰੂ ਸਾਹਿਬ ਦੀ ਸ਼ਖਸੀਅਤ ਨੂੰ ਬਣਾਇਆ ਜਾਵੇ। ਦੂਜਾ ਮੈਂ ਪਹਿਰਾਵਿਆਂ ਦੀ ਜਿਵੇਂ ਗੱਲ ਕਰਦੇ ਹਾਂ ਜੀ, ਵੀ ਅੱਜ ਕੱਲ੍ਹ ਇੱਕ ਆਪਾਂ ਇਹ ਬਣ ਚੁੱਕਿਆ ਵੀ ਪਹਿਰਾਵੇ ਨੂੰ ਆਪਾਂ ਖਿਆਲ ਨਹੀਂ ਕਰਦੇ ਹੈਗੇ, ਸਮਕਾਲੀ ਪਹਿਰਾਵਾ ਦੇਖਣਾ, ਇਹ ਚੀਜ਼ਾਂ ਵੱਲ ਖਿਆਲ ਕਰਨ ਦੀ ਜ਼ਰੂਰਤ ਹੈ। ਮੈਂ ਉਸ ਹਿਸਾਬ ਤੋਂ ਉਹਨਾਂ ਨੂੰ ਕਰਨ ਦੀ ਕੋਸ਼ਿਸ਼ ਕੀਤੀ।
ਜਾਂਦੇ ਆਂਦੇ ਸੰਗਤ ਵਾਸਤੇ ਕੋਈ ਇਹੋ ਜਿਹਾ ਸੁਨੇਹਾ, ਜਿਹੜੀ ਸੰਗਤ ਗੁਰਬਾਣੀ ਪੜ੍ਹਦੀ ਹੈ ਇਤਿਹਾਸ ਤੋਂ ਦੂਰ ਹੈ, ਜਾਂ ਜਿਹੜੀ ਸੰਗਤ ਕੇਵਲ ਇਤਿਹਾਸ 'ਚ ਇੰਟਰਸਟ ਰੱਖਦੀ ਹੈ ਗੁਰਬਾਣੀ ਤੋਂ ਦੂਰ ਹੈ, ਉਹ ਕਿਵੇਂ ਗੁਰਬਾਣੀ ਤੇ ਇਤਿਹਾਸ ਦੇ ਸੁਮੇਲ ਨੂੰ ਕਰਕੇ ਆਪਣੀ ਜ਼ਿੰਦਗੀ ਦੋਨੇ ਪੱਖ ਲੈ ਕੇ ਆਵੇ?
ਇਹ ਤਾਂ ਦੋਨੋਂ ਪੱਖ ਜ਼ਰੂਰੀ ਵੀ ਨੇ, ਜਿਸ ਤਰ੍ਹਾਂ ਸਰੀਰ ਦੇ ਵਾਸਤੇ ਸਰੀਰ ਵੀ ਜ਼ਰੂਰੀ ਆ ਤੇ ਸਵਾਸ ਵੀ ਜ਼ਰੂਰੀ ਆ।
ਜੀ,
ਸੋ ਗੁਰਬਾਣੀ ਜਿਹੜਾ ਵਾ ਇਹ ਸਾਡੇ ਸਾਵਾਂ ਵਰਗਾ ਹੈ, ਪਰ ਇਤਿਹਾਸਕ ਜਿਹੜਾ ਵਾ ਉਹ ਸਾਡਾ ਜਿਵੇਂ ਸਰੀਰਕ ਪੱਖ ਹੋਵੇਗਾ।
ਕਿਆ ਬਾਤ ਹੈ
ਸੋ ਸਾਨੂੰ ਇਹ ਦੋਨੋਂ ਨਾਲ ਲੈ ਕੇ ਚੱਲਣਗੇ। ਔਰ ਜ਼ਰੂਰੀ ਇਹ ਆ ਕਿ ਅਸੀਂ ਚਲੋ ਵੱਖ-ਵੱਖ ਸੰਸਥਾਵਾਂ ਉਪਰਾਲੇ ਕਰਦੀਆਂ ਨੇ, ਪਰ ਜ਼ਰੂਰੀ ਇਹ ਆ ਕਿ ਆਪਣੇ ਤੌਰ ਦੇ ਉੱਤੇ ਵੀ ਜਿਹੜੀਆਂ ਪ੍ਰਬੰਧਕ ਕਮੇਟੀਆਂ ਨੇ, ਲੋਕਲ ਗੁਰਦੁਆਰੇ ਨੇ, ਉਹ ਐਸੇ ਉਪਰਾਲੇ ਕਰਨ ਕਿ ਜਿਹੜਾ ਗੁਰਬਾਣੀ ਤੇ ਗੁਰ ਇਤਿਹਾਸ ਜਿਹੜਾ ਵਾ ਉਹ ਗੁਰਦੁਆਰਿਆਂ ਵਿੱਚ ਪ੍ਰਚਾਰਿਆ ਤੇ ਪ੍ਰਸਾਰਿਆ ਜਾਵੇ।
ਜੀ।
ਇਸ ਤਰ੍ਹਾਂ ਨਹੀਂ ਹੋਣਾ ਚਾਹੀਦਾ ਕਿ ਕਦੀ ਸੰਗਰਾਂਦ 'ਤੇ ਜਾਂ ਕਿਸੇ ਦਿਨ ਦਿਹਾੜੇ 'ਤੇ ਜਾਂ ਕਿਸੇ ਗੁਰਪੁਰਬ ਦੇ ਉੱਪਰ ਕੇਵਲ ਅਸੀਂ ਉਸੇ ਦਿਨ ਇਤਿਹਾਸ ਸੁਣੀਏ ਜਾਂ ਉਸੇ ਦਿਨ ਹੀ ਅਸੀਂ ਕੇਵਲ ਸਾਂਝ ਕਰੀਏ ਇਤਿਹਾਸ ਦੀ। ਗੁਰਬਾਣੀ ਤੇ ਇਤਿਹਾਸ ਦਾ ਪੱਖ ਜਿਹੜਾ ਉਹ ਰੋਜ਼ਾਨਾ ਵਿਚਾਰਿਆ ਜਾਣਾ ਚਾਹੀਦਾ ਹੈ, ਕੰਟੀਨਿਊ ਬਿਲਕੁਲ ਹੋਣਾ ਚਾਹੀਦਾ ਹੈ, ਕਿਉਂਕਿ ਜਿਵੇਂ ਸਰੀਰ ਦੀਆਂ ਲੋੜਾਂ ਨੇ ਉਵੇਂ ਸਾਡੇ ਇਹ ਗੁਰਬਾਣੀ ਤੇ ਇਤਿਹਾਸ ਦੀ ਸਾਡੇ ਵਾਸਤੇ ਅਧਿਆਤਮਿਕ ਵਾਸਤੇ ਲੋੜ ਆ, ਇਹ ਖੁਰਾਕ ਹੈ ਸਾਡੇ ਮਨ ਦੀ, ਔਰ ਇਹ ਜ਼ਰੂਰੀ ਆ ਕਿ ਸਾਨੂੰ ਇਹ ਇਕੱਠੇ ਪੱਖ ਜਿਹੜੇ ਨੇ ਉਹ ਨਾਲ ਲੈ ਕੇ ਚੱਲਣੇ ਚਾਹੀਦੇ ਨੇ।
ਕੰਟੀਨਿਊ ਪ੍ਰੋਸੈਸ ਵਿੱਚ ਹੋਵੇ ਜੀ। ਬਿਲਕੁਲ ਤੁਹਾਡੀ ਗੱਲ ਸਹੀ ਹੈ,
ਇੱਕ ਮੈਂ 'ਚ ਹੋਰ ਵਾਧਾ ਕਰਨਾ ਚਾਹੂੰਗਾ, ਜਿਹੜਾ ਗੁਰਬਾਣੀ 'ਚ ਕਈ ਸ਼ਬਦ ਇਹੋ ਜਿਹੇ ਨੇ ਜਿਵੇਂ ਗੁਰੂ ਹਰਗੋਬਿੰਦ ਸਾਹਿਬ ਨਾਲ ਸੰਬੰਧਿਤ ਹੈ ਜੀ, ਸਤਿਗੁਰ ਸੱਚੇ ਦੀਆ ਭੇਜ, ਜਦੋਂ ਉਹਨਾਂ ਦਾ ਪ੍ਰਕਾਸ਼ ਹੁੰਦਾ ਉਦੋਂ ਗੁਰੂ ਅਰਜਨ ਦੇਵ ਜੀ ਨੇ ਉਹਦੀ ਕਥਾ ਜਦ ਕਰਾਂਗੇ, ਇਤਿਹਾਸ ਆਪਾਂ ਛੱਡੇ ਨਹੀਂ ਸਕਦੇ ਜੀ।
ਯਾਨੀ ਕਿ ਨਿਮਿਤ ਸ਼ਬਦ ਜਿਹੜੇ
ਹਾਂਜੀ, ਨਿਮਿਤ ਸ਼ਬਦ ਉਹ ਆਪਾਂ ਨੂੰ ਕਰਨਾ ਹੀ ਪੈਣਾ, ਇਤਿਹਾਸ ਆਪਾਂ ਕਦੇ ਵੀ ਛੱਡ ਨਹੀਂ ਸਕਦੇ ਜੀ। ਉਹ ਉਹਨਾਂ ਦੇ ਨਾਲ ਦੇ ਤਿੰਨ ਚਾਰ ਸ਼ਬਦ ਗੁਰੂ ਹਰਗੋਬਿੰਦ ਸਾਹਿਬ ਨਾਲ ਹੈ। ਸੀਤਲਾ ਵਾਲਾ ਜਿਹੜਾ ਜੀ ਸ਼ਬਦ ਹੈ ਜੀ, ਉਹ ਵੀ ਉੱਕਣੇ ਹੈ ਜੀ। ਬ੍ਰਾਹਮਣ ਨੇ ਹਮਲਾ ਕਰਾਇਆ, ਉਹ ਵੀ, ਇਹ ਇਤਿਹਾਸ ਆਪਾਂ ਛੱਡ ਨਹੀਂ ਸਕਦੇ ਜੀ।
ਬਿਲਕੁਲ ਤੁਹਾਡੀ ਬਿਲਕੁਲ ਗੱਲ ਸਹੀ ਹੈ। ਜਿਵੇਂ ਅਮਰਿੰਦਰ ਸਿੰਘ ਨੇ ਪਹਿਲੇ ਵੀ ਆਖਿਆ ਸੀ ਪੱਟੀ ਸਾਹਿਬ ਨੇ, ਇੱਕ ਨਿਤ ਬਾਣੀ ਹੈ, ਇੱਕ ਨਿਮਿਤ ਹੈ ਤੇ ਇੱਕ ਸੁਹਿਤ ਬਾਣੀ ਹੈ। ਸਾਨੂੰ ਤਿੰਨੋਂ ਪੱਖ ਨਾਲ ਲੈ ਕੇ ਚੱਲਣਾ ਪਵੇਗਾ।
ਬਿਲਕੁਲ ਬਿਲਕੁਲ ਜਾਣਾ ਚਾਹੀਦਾ,
ਸੱਚਮੁੱਚ ਗੁਰੂ ਕੀ ਪਿਆਰੀ ਸਾਧ ਸੰਗਤ ਜੀਓ, ਆਪ ਦਾ ਵੀ ਬਹੁਤ ਬਹੁਤ ਧੰਨਵਾਦ। ਬੜੇ ਥੋੜੇ ਸਮੇਂ ਦੇ ਵਿੱਚ ਹੀ ਅਸੀਂ ਇੱਕ ਇਹੋ ਜਿਹਾ ਵਿਸ਼ਾ ਸਾਂਝ ਕਰਨ ਵਿੱਚ ਕਾਮਯਾਬ ਹੋਏ ਹਾਂ, ਕਿਉਂਕਿ ਨਿਤ, ਨਿਮਿਤ ਤੇ ਸੁਹਿਤ ਜਦੋਂ ਜ਼ਿੰਦਗੀ ਦੇ ਵਿੱਚ ਇਸ ਨੂੰ ਆਧਾਰ ਬਣਾ ਕੇ ਗੁਰਬਾਣੀ ਪੜ੍ਹੀ ਜਾਵੇਗੀ, ਸ਼ਾਇਦ ਉਹ ਸੁਹਿਤ ਸਾਡਾ ਬਣ ਜਾਵੇ।
ਬਿਲਕੁਲ
ਨਿਤ ਵੀ ਹੈ, ਨਿਮਿਤ ਵੀ ਹੈ ਤੇ ਸੁਹਿਤ ਨਹੀਂ ਸਾਡਾ ਬਣ ਪਾਇਆ।
ਸੁਹਿਤ ਦੀ ਲੋੜ ਹੈ।
ਬਿਲਕੁਲ ਸੁਹਿਤ ਦੀ ਜ਼ਿਆਦਾ ਲੋੜ ਹੈ। ਤੁਹਾਡਾ ਬਹੁਤ ਬਹੁਤ ਧੰਨਵਾਦ। ਗੁਰੂ ਕੀ ਪਿਆਰੀ ਸਾਧ ਸੰਗਤ ਜੀ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ। ਸੋ ਇਹ ਸੀ ਜੀ ਅੱਜ ਦਾ ਇੱਕ ਖਾਸ ਪ੍ਰੋਗਰਾਮ ਗੁਰਬਾਣੀ ਅਤੇ ਇਤਿਹਾਸ ਦਾ ਆਪਸੀ ਸੁਮੇਲ ਕਿਵੇਂ ਸੀ, ਕਿਵੇਂ ਹੈ ਤੇ ਕਿਵੇਂ ਹੋਣਾ ਚਾਹੀਦਾ ਹੈ। ਹੁਣ ਸਾਨੂੰ ਦਿਓ ਆਗਿਆ, ਅਗਲੀ ਵਾਰ ਫਿਰ ਮਿਲਾਂਗੇ ਨਵਾਂ ਵਿਸ਼ਾ ਲੈ ਕੇ ਨਵੇਂ ਮਹਿਮਾਨਾਂ ਦੇ ਨਾਲ। ਤਦ ਤੱਕ ਆਪ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ
ਵਾਹਿਗੁਰੂ ਜੀ ਕਾ
ਵਾਹਿਗੁਰੂ ਜੀ ਕਾ ਖਾਲਸਾ,
ਜੀ ਕਾ ਖਾਲਸਾ,
ਖਾਲਸਾ, ਵਾਹਿਗੁਰੂ ਜੀ ਕੀ।
ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।